ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਅੰਮ੍ਰਿਤਪਾਲ ਦੀ ਨੋਮੀਨੇਸ਼ਨ ਔਖੀ ਹੋ ਗਈ ਹੈ। ਔਖੀ ਕਿਉਂ ਹੋਈ ਹੈ, ਚਰਚਾ ਕਰਾਂਗੇ। ਜਿਹੜੀ ਖਡੂਰ ਸਾਹਿਬ ਸੀਟ ਹੈ, ਉਹ ਹੋਟ ਸੀਟ ਕਿਉਂ ਬਣਦੀ ਜਾ ਰਹੀ ਹੈ? ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜੇ ਇੱਕ ਹਵਾ ਚੱਲੀ ਹੈ, ਉਹਦਾ ਅਸਲ ਕਾਰਨ ਕੀ ਹੈ, ਉਸ ਗੱਲ ਦਾ ਪਤਾ ਕਰਾਂਗੇ। ਚਰਚਾ ਦੇ ਵਿੱਚ ਅਸੀਂ ਇਹ ਜਿਹੜਾ ਮੁੱਦਾ ਲੈ ਰਹੇ ਹਾਂ ਅੰਮ੍ਰਿਤਪਾਲ ਦਾ, ਅਸੀਂ ਜਿਹੜੀ ਦੋ ਦਿਨ ਤੋਂ ਖਡੂਰ ਸਾਹਿਬ ਸੀਟ ਨੂੰ ਕਵਰ ਕੀਤਾ ਹੈ, ਇਹ ਪੂਰੀ ਗੱਲਬਾਤ ਕਰਾਂਗੇ। ਹੋ ਕੀ ਰਿਹਾ, ਚੱਲ ਕੀ ਰਿਹਾ ਉੱਥੇ, ਬਾਕੀ ਪਾਰਟੀਆਂ ਦਾ ਕੀ ਹਾਲ ਹੈ। ਨਾਲ ਹੀ ਗੱਲ ਕਰਾਂਗੇ, ਮੁੱਖ ਮੰਤਰੀ bhagwant mann ਨੇ ਫਿਰ ਸੁਖਬੀਰ ਬਾਦਲ ਦੇ ਸੈਵਨ ਸਟਾਰ ਹੋਟਲ ਨੂੰ ਨਿਸ਼ਾਨੇ ਤੇ ਲੈ ਲਿਆ। ਉਹਨਾਂ ਨੇ ਕਿਹਾ ਕਿ ਜਿਹੜੇ ਉਹਨਾਂ ਨੇ ਹੋਟਲ ਬਣਾਇਆ ਪਹਾੜਾਂ ਦੇ ਵਿੱਚ, ਉਹ ਸਰਕਾਰੀ ਸਕੂਲ ਬਣਾਵਾਂਗੇ, ਬੱਚਿਆਂ ਨੂੰ ਦੇਵਾਂਗੇ। ਜਿਹੜੇ ਇੱਕ ਹਰ ਕਮਰੇ ਦੇ ਅੱਗੇ, ਜਿਹੜਾ ਰੂਮ ਦੇ ਅੱਗੇ ਸਵਿਮਿੰਗ ਪੂਲ ਬਣਿਆ, ਉਹਦੇ ਵਿੱਚ ਬੱਚੇ ਨਹਾਇਆ ਕਰਨਗੇ। ਇਹ ਹਰ ਵਾਰ ਸੁੱਖ ਵਿਲਾਸ ਦਾ ਨਾਮ ਗੱਲਾਂ ਗੱਲਾਂ 'ਚ ਲੈ ਲੈਂਦੇ ਨੇ। ਇਸ ਗੱਲ ਦੇ ਉੱਤੇ ਫਿਰ ਆਪਾਂ ਚਰਚਾ ਕਰਾਂਗੇ। ਨਾਲ ਹੀ ਜਿਹੜੀ ਫਰੀਦਕੋਟ ਸੀਟ ਹੈ, hans raj hans ਤੇ ਕਰਮਜੀਤ ਅਨਮੋਲ ਦੋ ਕਲਾਕਾਰ ਉਤਰੇ ਨੇ। hans raj hans ਇਕੱਲੇ ਕਿਉਂ ਨੇ? ਕਰਮਜੀਤ ਅਨਮੋਲ ਦੇ ਨਾਲ ਕਲਾਕਾਰ ਰੋਜ਼ ਨਾ ਰੋਜ਼ ਕੋਈ ਨਾ ਕੋਈ ਕਲਾਕਾਰ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦਾ ਨਜ਼ਰ ਆ ਰਿਹਾ। ਤਿੰਨੋਂ ਮੁੱਦਿਆਂ ਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਅੰਮ੍ਰਿਤਪਾਲ ਨੂੰ ਲੈ ਕੇ ਵੱਡੀ ਜਿਹੜੀ ਖਬਰ ਆਈ ਹੈ ਕਿ ਉਹਨਾਂ ਦੀ ਨੋਮੀਨੇਸ਼ਨ ਔਖੀ ਹੁੰਦੀ ਜਾ ਰਹੀ ਹੈ, ਕੀ ਉਹ ਚੋਣ ਲੜਨ ਲੜ ਪਾਣਗੇ?
ਅ, ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗੇ ਕਿਉਂਕਿ ਅ, Amritpal Singh ਦਾ ਚੋਣ ਪ੍ਰਚਾਰ ਇੱਕ ਪਾਸੇ ਜਿਹੜਾ ਚੱਲ ਰਿਹਾ, ਉਸ ਦੀ ਹਵਾ ਕਿਉਂ ਬਣੀ, ਉਸ ਦੇ ਉੱਤੇ ਆਉਂਦੇ ਆ। ਨਾਲ ਜਿਹੜੀ ਨੋਮੀਨੇਸ਼ਨ ਦੀ ਗੱਲ ਹੈ ਕਿ ਨੋਮੀਨੇਸ਼ਨ ਔਖੀ ਕਿਉਂ ਹੋਈ ਹੈ, ਸਾਰੇ ਜਾਣਦੇ ਆ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਸੱਤ ਮਈ ਤੋਂ ਹੀ ਨਾ- ਕਾਗਜ਼ ਜਿਹੜੇ ਭਰੇ ਜਾਣੇ ਸੀ। ਹੁਣ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਜਾਂ ਸਾਡੇ ਜਾਣਕਾਰ ਦੱਸਦੇ ਆ ਕਿ Amritpal Singh ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੀ ਚੋਣ ਮੁਹਿੰਮ ਨੂੰ ਚਲਾਉਣ ਵਾਲੇ ਨੇ, ਜਿਹੜੇ ਉਹਨਾਂ ਦੇ ਸਾਥੀ ਨੇ, ਜਿਹੜੇ ਹਾਲੇ ਬਾਹਰ ਨੇ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਵੱਲੋਂ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ, ਕਿਉਂਕਿ ਇੱਕ ਪਾਸੇ ਤਰਨਤਾਰਨ ਜ਼ਿਲ੍ਹਾ ਹੈ ਔਰ ਜ਼ਿਲ੍ਹਾ ਡੀਸੀ ਤੋਂ ਪਰਮਿਸ਼ਨ ਲੈਣੀ ਪੈਣੀ ਹੈ ਔਰ ਦੂਸਰੇ ਪਾਸੇ ਅੰਮ੍ਰਿਤਸਰ ਜ਼ਿਲ੍ਹਾ, ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਕਹਿਣ ਦੇ ਉੱਤੇ ਹੀ ਐਨਐਸਏ ਲੱਗਾ ਹੈ, ਕਿਉਂਕਿ ਜਦੋਂ ਡਿਪਟੀ ਕਮਿਸ਼ਨਰ ਦੇ ਲਿਖ ਕੇ ਦਿੱਤਾ ਜਾਂਦਾ ਉਦੋਂ ਹੀ ਐਨਐਸਏ ਦੀ ਕਾਰਵਾਈ ਅੱਗੇ ਵੱਧਦੀ ਹੈ। ਹੁਣ ਉਹਨਾਂ ਦਾ ਜਿਹੜਾ ਆਪਦਾ ਜੱਲੂਪੁਰ ਖੇੜਾ ਪਿੰਡ ਹੈ, ਜੱਦੀ ਪਿੰਡ ਹੈ, ਇੱਕ ਤੋਂ ਰਹਿਣ ਵਾਲੇ ਉੱਥੋਂ ਦੇ ਆ, ਵਸਨੀਕ ਉੱਥੋਂ ਦੇ ਆ, ਤੇ ਉਹਨਾਂ ਨੂੰ ਜ਼ਿਲ੍ਹਾ ਅੰਮ੍ਰਿਤਸਰ ਤੋਂ ਵੀ ਪਰਮਿਸ਼ਨ ਲੈਣੀ ਪੈਣੀ ਹੈ। ਉੱਥੋਂ ਕੋਈ ਹੱਥ ਜਿਹੜਾ ਰਾਹ ਨਹੀਂ ਅਪਣਾਇਆ ਗਿਆ, ਕੋਈ ਰਾਹ ਨਹੀਂ ਦਿੱਤਾ ਗਿਆ। ਦੂਜੇ ਪਾਸੇ ਤਰਨਤਾਰਨ ਡਿਪਟੀ ਕਮਿਸ਼ਨਰ ਵੱਲੋਂ ਕੋਈ ਰਾਹ ਨਹੀਂ ਮਿਲਿਆ। ਫਿਰ ਅੱਕ ਕੇ Amritpal Singh ਦੇ ਜਿਹੜੇ ਸਾਥੀ ਤੇ ਸਮਰਥਕ ਕਿ ਨੋਮੀਨੇਸ਼ਨ ਸਿਰੇ ਚੜ੍ਹ ਜਾਵੇ, ਕੋਈ ਡੱਕਾ ਨਾ ਬਣੇ, ਉਹ ਜਾਂਦੇ ਆ ਪੰਜਾਬ ਚੋਣ ਮੁੱਖ ਚੋਣ ਅਧਿਕਾਰੀ ਹੈ ਜਿਹੜੇ, ਜਿਹੜਾ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਦਫ਼ਤਰ ਹੈ, ਉਹ ਉੱਥੇ ਜਾਂਦੇ ਆ। ਉੱਥੇ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਕੋਈ ਬਹੁਤਾ ਰਾਹ ਨਹੀਂ ਦੇਖਿਆ ਕਿ ਨੋਮੀਨੇਸ਼ਨ ਸੌਖੀ ਹੈ। ਫਿਰ ਉਹਨਾਂ ਨੂੰ ਲੱਗਿਆ ਕਿ ਕਿਉਂ ਨਾ ਭਾਰਤੀ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਜਾਵੇ, ਕਿਉਂਕਿ ਪਹਿਲਾਂ ਇਹ ਆਇਆ ਸੀ ਉਹਨਾਂ ਦੇ ਮਾਪਿਆਂ ਵੱਲੋਂ ਵੀ ਕਿ ਸਾਡੇ ਇੱਕ ਚਿੱਠੀ ਪਹਿਲਾਂ ਲਿਖੀ ਜਾ ਚੁੱਕੀ ਆਲਰੇਡੀ ਕਿ ਸਾਡੇ ਡਿਜੀਟਲ ਪ੍ਰਚਾਰ ਨੂੰ ਜਿਹੜੇ ਥੋੜ੍ਹੇ ਜਿਹੇ ਵਧੀਆ ਗਰੁੱਪ ਚੱਲਦੇ ਆ, ਜਿਨ੍ਹਾਂ ਨਾਲ ਪ੍ਰਚਾਰ ਹੋ ਰਿਹਾ ਹਲਕੇ ਦੇ ਵਿੱਚ, ਨੌ ਵਿਧਾਨ ਸਭਾ ਹਲਕਿਆਂ 'ਚ, ਖਡੂਰ ਸਾਹਿਬ ਹਲਕੇ ਦਾ, ਲੋਕ ਸਭਾ ਦਾ, ਉਹ ਸਾਨੂੰ ਰੋਕਿਆ ਜਾ ਰਿਹਾ। ਇੱਕ ਪਾਸੇ ਤੇ ਉਹ ਸੀ ਗੱਲ, ਪਹਿਲਾਂ ਚਿੱਠੀ ਲਿਖੀ ਗਈ, ਪਰ ਦੂਜੇ ਪਾਸੇ ਪਤਾ ਇਹ ਲੱਗਿਆ ਕਿ ਹੁਣ ਭਾਰਤੀ ਚੋਣ ਕਮਿਸ਼ਨ ਦਾ ਜਿਹੜਾ ਦਫ਼ਤਰ ਹੈ ਮੁੱਖ ਦਿੱਲੀ ਦੇ ਵਿੱਚ, ਉੱਥੇ ਤੱਕ ਉਹਨਾਂ ਨੇ ਪਹੁੰਚ ਕੀਤੀ ਹੈ ਕਿ ਨੋਮੀਨੇਸ਼ਨ ਆ ਜਿਹੜੀ ਉਹ ਸੌਖੀ ਹੋ ਜਾਵੇ। ਔਰ ਜੇਕਰ ਉਹ ਨੋਮੀਨੇਸ਼ਨ ਸੌਖੀ ਹੋਣ ਦੇ ਲਈ ਜਿਹੜੇ ਪਹਿਲੇ ਦਿਨ ਤੋਂ, ਕਿਉਂਕਿ ਹਾਲੇ ਤੇ ਤਰੀਕ ਸ਼ੁਰੂ ਹੋਈ ਹੈ ਜਦੋਂ ਅਸੀਂ ਗੱਲ ਕਰ ਰਹੇ ਹਾਂ, ਜੇਕਰ ਨੋਮੀਨੇਸ਼ਨ ਦੇ ਵਿੱਚ ਅੜਿੱਕਾ ਬਣਦਾ, ਕਿਉਂਕਿ ਪਹਿਲਾਂ ਹੀ ਕਈ ਤਰ੍ਹਾਂ ਦੇ ਖਦਸ਼ੇ ਆ ਜਿਹੜੇ ਉਹ ਅਪਣਾਏ ਜਾ ਚੁੱਕੇ ਆ ਜਾਂ ਪੈਦਾ ਕੀਤੇ ਜਾ ਚੁੱਕੇ ਆ ਕਿ ਜਿਹੜੀ ਨੋਮੀਨੇਸ਼ਨ ਹੈ ਉਸ ਦੇ ਵਿੱਚ ਕਿਹਾ ਗਿਆ, ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਸਮਰਥਨ ਵੀ ਦਿੱਤਾ ਕਿ ਮੇਰਾ ਉਮੀਦਵਾਰ ਅਸੀਂ ਉਦੋਂ ਵਾਪਸ ਲਵਾਂਗੇ ਜਦੋਂ ਤੱਕ Amritpal Singh ਦੇ ਕਾਗਜ਼ ਨਹੀਂ ਭਰੇ ਜਾਂਦੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਗਜ਼ ਨਾ ਭਰਨ ਦਿੱਤੇ ਜਾਣ।
ਕੀ ਸਿਮਰਨਜੀਤ ਮਾਨ ਨੂੰ ਖਦਸ਼ਾ ਸੀ? ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਅਸੀਂ ਸਮਰਥਨ ਦਿੰਦੇ ਹਾਂ, ਅਸੀਂ ਉਮੀਦਵਾਰ ਵਾਪਸ ਲਵਾਂਗੇ। ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਆਪਣਾ ਉਮੀਦਵਾਰ ਵਾਪਸ ਕਿਉਂ ਨਹੀਂ ਲੈ ਰਹੇ ਹੈਗੇ, ਉਹ ਕਹਿੰਦੇ ਸਾਨੂੰ ਖਦਸ਼ਾ ਹੈ, ਕੀ ਪਤਾ ਉਹਨਾਂ ਦੀ ਨੋਮੀਨੇਸ਼ਨ 'ਚ ਕੋਈ ਅੜਿੱਕਾ ਆਵੇ। ਕੀ ਉਹਨਾਂ ਨੂੰ ਖਦਸ਼ਾ ਸੀ ਕਿ ਉਹ ਜਿਹੜੀ ਗੱਲ ਹੈ ਉਹ ਜਿਹੜੀ ਹੁਣ ਹੌਲੀ ਹੌਲੀ ਬਾਹਰ ਆ ਰਹੀ ਹੈ ਵੀ ਜਿਹੜੇ ਉਹ ਆਪਣਾ ਉਮੀਦਵਾਰ ਵਾਪਸ ਨਹੀਂ ਲੈ ਰਹੇ ਸੀਗੇ, ਕੀ ਇਸ ਇਹ ਹੁਣ ਗੱਲ ਜਿਹੜੀ ਜਗ ਜ਼ਾਹਿਰ ਹੋਣ ਜਾ ਰਹੀ ਹੈ, ਸੱਚ ਹੋਣ ਜਾ ਰਹੀ ਹੈ, ਜਿਹੜਾ ਖਦਸ਼ਾ ਉਹ ਸੱਚ 'ਚ ਬਦਲਣ ਜਾ ਰਿਹਾ ਹੈਗਾ?
ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਦਾ ਹਵਾਲਾ ਅਸੀਂ ਤਾਂ ਦੇ ਰਹੇ ਹਾਂ ਕਿਉਂਕਿ ਉਹਨਾਂ ਨੇ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਕੀ ਫਿਰ ਜੇ ਸਿਮਰਨਜੀਤ ਸਿੰਘ ਮਾਨ ਨੂੰ ਇਹ ਗੱਲ ਆਪ ਖਡੂਰ ਸਾਹਿਬ ਹਲਕੇ ਦੀ ਸੀਟ ਦੇ ਉੱਤੇ ਖਦਸ਼ਾ ਹੈ ਕਿ Amritpal Singh ਨੂੰ ਚੋਣ ਸ਼ਾਇਦ ਨਾ ਲੜਾਉਣ ਦਿੱਤੀ ਜਾਵੇ ਜਾਂ ਕਾਗਜ਼ ਕਿਸੇ ਵਜ੍ਹਾ ਦੇ ਕਰਕੇ ਰੱਦ ਕਰ ਦਿੱਤੇ ਜਾਣ ਜਿਹੜੇ ਭਰੇ ਜਾਣਗੇ ਜਾਂ ਨੋਮੀਨੇਸ਼ਨ ਹੋਵੇ ਹੀ ਨਾ, ਕੀ ਉਹਨਾਂ ਨੂੰ ਆਪਣੀ ਸੀਟ ਦੇ ਉੱਤੇ ਖਦਸ਼ਾ ਨਹੀਂ ਹੈ? ਕਿਉਂਕਿ ਉਹਨਾਂ ਦਾ ਜਿਹੜਾ ਵਿਚਾਰਧਾਰਾ ਜਾਂ ਜਿਹੜਾ ਏਜੰਡਾ ਹੈ ਉਹ ਵੀ ਤੇ Amritpal Singh ਤੋਂ ਪਹਿਲਾਂ ਕਈ ਸਾਲਾਂ ਤੋਂ ਚੱਲ ਰਿਹਾ, ਤਾਂ ਉਹਨਾਂ ਦੇ ਵੀ ਤਾਂ ਫਿਰ ਕਾਗਜ਼ਾਂ ਦੇ ਵਿੱਚ ਇਸ ਤਰ੍ਹਾਂ ਹੋ ਸਕਦਾ ਨਾ, ਤੇ ਉਹ ਆਪਣੀ ਸੀਟ ਦੇ ਉੱਤੇ ਤਾਂ ਪੂਰੇ ਭਰੋਸੇਯੋਗਤਾ ਨਾਲ ਚੱਲ ਰਹੇ ਆ, ਪਰ ਉੱਥੇ ਉਹਨਾਂ ਨੂੰ ਖਦਸ਼ਾ ਹੋ ਗਿਆ। ਪਰ ਆਪਾਂ ਉਹਨਾਂ ਨੂੰ ਇੱਕ ਸਾਈਡ ਤੇ ਵੀ ਰੱਖ ਦਈਏ, ਗੱਲ ਇੱਕ ਪਾਸੇ ਰੱਖ ਦਈਏ। ਜਿੱਥੇ ਤੱਕ ਰਹੀ ਗੱਲ Amritpal Singh ਦੀ, ਹੁਣ ਟੈਕਨੀਕਲ ਇਸ਼ੂ ਕਿਹੜੇ ਕਿਹੜੇ ਆ, ਕਿੱਥੇ ਕਿੱਥੇ ਅੜਿੱਕਾ ਬਣ ਸਕਦਾ। ਇੱਕ ਤਾਂ ਜਿਹੜਾ ਉਮੀਦਵਾਰ ਹੁੰਦਾ, ਕਿਉਂਕਿ Amritpal Singh ਨੇ ਪਹਿਲਾਂ ਨਾ ਤਾਂ ਚੋਣ ਲੜਨ ਦਾ ਫੈਸਲਾ ਸੀ ਤੇ ਨਾ ਇਹ ਕਿਹਾ ਸੀ ਕਿ ਸਾਡਾ ਸਿਆਸੀ ਮਕਸਦ ਹੈ ਜਾਂ ਚੋਣਾਂ ਦੇ ਵਿੱਚ ਹਿੱਸਾ ਲੈਣ ਦਾ, ਪਰ ਉੱਥੋਂ ਦੇ ਲੋਕ ਆ ਜਿਹੜੇ ਉਹ ਜਾਂ ਉਹਨਾਂ ਦੇ ਸਮਰਥਕ ਉਹ ਇਹ ਕਹਿ ਰਹੇ ਆ, ਉਹਨਾਂ ਦੇ ਮਾਪੇ ਵੀ ਕਹਿ ਰਹੇ ਆ ਕਿ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ ਆ, ਨਾ ਤਾਂ ਸਾਡਾ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਕੋਈ ਸੁਣਵਾਈ ਹੋਈ, ਉਲਟਾ ਸਾਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ, ਜਾਣਾ ਪਿਆ, ਚਾਹੇ ਉਹ ਪੰਜਾਬ ਸਰਕਾਰ ਦੀ ਕਾਰਵਾਈ ਕਾਰਵਾਈ ਹੋਈ ਹੋਵੇ ਜਾਂ ਫਿਰ ਕੇਂਦਰ ਸਰਕਾਰ ਦੀ। ਉਹ ਕਹਿੰਦੇ ਸਾਨੂੰ ਕਿਤੋਂ ਰਾਹ ਨਹੀਂ ਮਿਲ ਰਿਹਾ, ਇਸੇ ਕਰਕੇ ਸਾਨੂੰ ਇਹ ਅੱਕ ਚੱਬਣਾ ਪੈ ਰਿਹਾ। ਅਸੀਂ ਜਿਹੜਾ ਫੈਸਲਾ ਨਹੀਂ ਸੀ ਲੈਣਾ ਚਾਹੁੰਦੇ, ਸਾਨੂੰ ਸੰਗਤਾਂ ਨੇ ਕਿਹਾ ਕਿ ਫੈਸਲਾ ਲਓ, ਔਰ ਉਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਚੋਣ ਹੈ ਉਹ ਲੜੀ ਜਾਣੀ ਚਾਹੀਦੀ ਹੈ। ਪਰ ਹੁਣ ਗੱਲ ਇਹ ਹੋ ਗਈ ਹੈ ਕਿ ਜਿਹੜੀ ਚੋਣ ਲੜੀ ਜਾਣੀ ਚਾਹੀਦੀ ਹੈ ਉਸ ਦੇ ਵਿੱਚ ਅੜਿੱਕੇ ਕਿਹੜੇ ਕਿਹੜੇ ਹੈ। ਹੁਣ ਖਾਤਾ ਖੋਲ੍ਹਣਾ ਇੱਕ ਉਮੀਦਵਾਰ ਦਾ, ਖੋਲ੍ਹਣਾ ਹੁੰਦਾ ਜਿਹੜੇ ਕੈਂਡੀਡੇਟ ਹੁੰਦੇ ਆ, ਹੁਣ ਉਹ ਖਾਤਾ ਕਿੱਥੇ ਖੁੱਲ੍ਹੇਗਾ? ਕਿਉਂਕਿ Amritpal Singh ਸਾਰੇ ਜਾਣਦੇ ਆਪਣੇ ਸਾਥੀਆਂ ਸਣੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਹੈ। ਹੁਣ ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਚੋਣ ਲੜੀ ਸੀ ਜੇਲ੍ਹ ਦੇ ਵਿੱਚ ਬੈਠ ਕੇ, ਪਰ ਉਸ ਵਕਤ ਸਿਮਰਨਜੀਤ ਸਿੰਘ ਮਾਨ ਆਪਦੇ ਮੂੰਹੋਂ ਦੱਸਦੇ ਆ, ਆਪਣੇ ਨਾਲ ਵੀ ਜਦੋਂ ਗੱਲਬਾਤ ਹੋਈ ਸੀ, ਉਹਨਾਂ ਨੇ ਔਨ ਰਿਕਾਰਡ ਕਈ ਥਾਵਾਂ ਦੇ ਉੱਤੇ ਗੱਲ ਦੱਸੀ ਹੋਈ ਹੈ ਕਿ ਮੈਨੂੰ ਤਾਂ ਉਮੀਦ ਵੀ ਨਹੀਂ ਸੀ ਉਦੋਂ ਕਿ ਅਸੀਂ ਜਿੱਤ ਪਾਵਾਂਗੇ, ਪਰ ਇੱਕ ਵੱਡੀ ਲੀਡ ਨਾਲ ਉਸੇ ਹਲਕੇ ਤੋਂ ਜਿੱਤਦੇ ਆ। ਨਾਲ ਇਹ ਕਿਹਾ ਗਿਆ ਕਿ ਮੇਰੇ ਕੋਲ ਤਾਂ ਇਕੱਲੇ ਦਸਤਖਤ ਕਰਾਉਣ ਆਏ ਸੀ ਮੇਰੇ ਸਮਰਥਕ, ਮੈਂ ਤਾਂ ਜੇਲ੍ਹ ਵਿੱਚੋਂ ਦਸਤਖਤ ਕੀਤੇ, ਉਸ ਤੋਂ ਬਾਅਦ ਮੇਰੇ ਪ੍ਰਚਾਰ ਕਿਸ ਨੇ ਕੀਤਾ, ਕਿਹੜੇ ਕਿਹੜੇ ਲੋਕ ਸ਼ਾਮਲ ਹੋਏ, ਕਿਵੇਂ ਮੈਂ ਜਿੱਤ ਗਿਆ, ਉੱਥੋਂ ਦੇ ਹਲਕੇ ਨੇ ਮੈਨੂੰ ਜਿਤਾਇਆ, ਨਾ ਕਿ ਮੈਂ ਪ੍ਰਚਾਰ ਕੀਤਾ। ਹੁਣ ਉੱਨੀ ਸੌ ਉਨਾਨਵੇਂ ਤੋਂ ਬਾਅਦ ਉਦੋਂ ਤੋਂ ਬਾਅਦ ਹੁਣ ਤੱਕ ਪਹਿਲੀ ਵਾਰੀ ਐ ਕਹਿ ਸਕਦੇ ਹਾਂ ਕਿ ਹੋ ਰਿਹਾ ਕਿ Amritpal Singh ਦੀ ਉਸੇ ਥਾਂ ਦੇ ਉੱਤੇ ਵਾਰੀ ਆਈ ਹੈ, ਪਰ ਨੋਮੀਨੇਸ਼ਨ ਦੇ ਵਿੱਚ ਜਿਵੇਂ ਉਹਨਾਂ ਦੇ ਸਮਰਥਕ ਥਾਂ ਥਾਂ ਦੇ ਉੱਤੇ ਜਾਣ ਲਈ ਮਜਬੂਰ ਹੋ ਰਹੇ ਆ, ਇੱਥੋਂ ਇਹ ਲੱਗਦਾ ਹੈ ਕਿ ਉਹਨਾਂ ਦੇ ਵੀ ਖਦਸ਼ੇ ਵੱਧ ਗਿਆ ਕਿ ਕਿਤੇ ਇਹ ਨਾ ਹੋਵੇ ਕਿ ਜਿਵੇਂ ਹੱਕ ਦੇ ਵਿੱਚ ਇੱਕ ਹਵਾ ਬਣ ਗਈ Amritpal Singh ਦੇ, ਤਾਂ ਕਿਤੇ ਨੋਮੀਨੇਸ਼ਨ ਖੁਣੋਂ ਨਾ ਰਹਿ ਜਾਵੇ ਉਹ ਪਾਰਲੀਮੈਂਟ ਦੀ ਸੀਟ ਜਿੱਤਣੀ, ਕਿਉਂਕਿ ਬੀਬੀ ਖਾਲੜਾ ਨੇ ਵੀ ਚੋਣ ਇੰਚਾਰਜ ਦੇ ਤੌਰ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ।
ਹੁਣ ਜੇ ਗੱਲ ਕਰੀਏ ਕਿ ਉਹਨਾਂ ਦਾ ਅਗਲੀ ਜਿਹੜੀ ਸਟ੍ਰੈਟਜੀ ਕੀ ਹੋਏਗੀ, ਉਹ ਤੇ ਜਿਹੜਾ ਪ੍ਰਚਾਰ ਹੈ ਉਹ ਤੇ ਆਪਣਾ ਪ੍ਰਚਾਰ ਕਰੀ ਜਾ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਹੈ ਜਿਹੜਾ ਉਹ ਉਹਨਾਂ ਦਾ ਲੀਗਲ ਸੈੱਲ ਹੈ ਉਹ ਕਿੱਥੇ ਤੱਕ ਪਹੁੰਚ ਕਰ ਸਕਦੇ ਨੇ ਕਿ ਹਾਂ ਵੀ ਸਾਡਾ ਇਹ ਜਿਹੜਾ ਕੰਮ ਹੈ ਇਹ ਸੌਖਾ ਹੋ ਜਾਏ? ਜਿਹੜਾ ਮੇਨ ਅੜਿੱਕਾ ਹੈ, ਤੁਸੀਂ ਕਿਹਾ ਵੀ ਉਹਦੇ ਵਿੱਚ ਕੀ ਜਿਹੜਾ ਅਕਾਊਂਟ ਹੈ, ਅਕਾਊਂਟ ਖੁੱਲ੍ਹਣ 'ਚ ਕੋਈ ਦਿੱਕਤ ਆ ਰਹੀ ਹੈਗੀ, ਉਹ ਅਕਾਊਂਟ ਕੀ ਹੈ, ਉਹ ਕੀ ਹੁੰਦੇ ਟੈਕਨੀਕਲ, ਉਹਦੇ ਕੀ ਇਸ਼ੂ ਕੀ ਹੁੰਦੇ ਨੇ?
ਅਕਾਊਂਟ ਖੁੱਲ੍ਹਣ ਦੀ ਦਿੱਕਤ ਇਸ ਤਰ੍ਹਾਂ ਹੈ ਕਿ ਜਿਵੇਂ ਉਹਨਾਂ ਨੂੰ ਜੇਕਰ ਨੋਮੀਨੇਸ਼ਨ ਦੇ ਲਈ ਜਿਹੜੀ ਇੱਕ ਫਾਈਲ ਭਰੀ ਜਾਣੀ ਹੈ, ਕਾਗਜ਼ਾਤ ਭਰੇ ਜਾਣੇ, ਉਸ ਦੇ ਵਿੱਚ ਕੁਝ ਸ਼ਰਤਾਂ ਹੁੰਦੀਆਂ ਭਾਰਤੀ ਸੰਵਿਧਾਨ ਦੇ ਮੁਤਾਬਕ ਜਾਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ, ਕਿਉਂਕਿ ਕਿਹਾ ਤਾਂ ਕਹਿਣ ਨੂੰ ਤਾਂ ਇਹ ਕਿਹਾ ਜਾਂਦਾ ਕਿ ਚੋਣ ਕਮਿਸ਼ਨ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਸੰਸਥਾ ਹੈ ਜਾਂ ਚੋਣਾਂ ਦਾ ਪ੍ਰਬੰਧ ਕਰਦੀ ਹੈ, ਪਰ ਉਹ ਸਾਰੇ ਜਾਣਦੇ ਆ ਕਿ ਭਾਰਤੀ ਚੋਣ ਕਮਿਸ਼ਨ ਕਿੱਥੇ ਚੁੱਪ ਕਰਕੇ ਬਹਿ ਜਾਂਦਾ, ਕਿੱਥੇ ਅੱਖਾਂ ਬੰਦ ਕਰ ਲੈਂਦਾ ਤੇ ਕਿੱਥੇ ਅੱਖਾਂ ਖੁੱਲ੍ਹ ਜਾਂਦੀਆਂ। ਇੱਕ ਇਹ ਵੀ ਡਿਬੇਟ ਦਾ ਵਿਸ਼ਾ ਹੈ, ਇਸ ਦੇ ਉੱਤੇ ਕਾਫੀ ਵਾਰੀ ਚਰਚਾ ਹੋਈ ਹੈ। ਜਿੱਥੋਂ ਤੱਕ ਰਹੀ ਗੱਲ ਖਾਤਾ ਖੁੱਲ੍ਹਣ ਦੀ, ਕਿ Amritpal Singh ਦਾ ਸਵਾਲ ਇਹ ਪੈਦਾ ਹੁੰਦਾ ਕਿਉਂਕਿ ਉਹ ਇੱਕ ਪਾਸਪੋਰਟ ਨੂੰ ਵੀ ਇੱਕ ਦਸਤਾਵੇਜ਼ ਮੰਨਦੇ ਸੀ, ਕਿ ਉਹ ਇਹ ਨਹੀਂ ਮੰਨਦੇ ਸੀ ਕਿ ਉਹ ਪਾਸਪੋਰਟ ਬਣ ਗਿਆ ਜਿਹੜਾ ਉਹਨਾਂ ਦਾ ਤੇ ਇਸ ਦੇ ਕਰਕੇ ਉਹ ਭਾਰਤੀ ਨਾਗਰਿਕ ਹੋ ਜਾਂਦੇ ਆ। ਇਹ ਗੱਲਾਂ ਕਾਫੀ ਵਾਰੀ ਹੋਈਆਂ, ਉਹਨਾਂ ਦੀ ਆਲੋਚਨਾ ਵੀ ਹੋਈ, ਕਈਆਂ ਨੇ ਹੋਰ ਤਰ੍ਹਾਂ ਢੰਗ ਨਾਲ ਪੇਸ਼ ਵੀ ਕੀਤਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਜਿਹੜੀਆਂ ਸ਼ਰਤਾਂ ਪੂਰੀਆਂ ਕਰਨੀਆਂ, ਉਸ ਦੇ ਵਿੱਚ ਇੱਕ ਸ਼ਰਤ ਇਹ ਵੀ ਹੈ ਕਿ ਉਮੀਦਵਾਰ ਦਾ ਆਪਣਾ ਇੱਕ ਖਾਤਾ ਹੁੰਦਾ ਹੈ, ਕਿਉਂਕਿ ਇੱਕ ਚੋਣ ਕਮਿਸ਼ਨ ਨੇ ਰਾਸ਼ੀ ਵੀ ਤੈਅ ਕੀਤੀ ਹੁੰਦੀ ਹੈ ਕਿ ਇੱਕ ਉਮੀਦਵਾਰ ਆਪਣੀ ਚੋਣ ਦੇ ਉੱਤੇ ਕਿੰਨੇ ਪੈਸੇ ਖਰਚ ਸਕਦਾ, ਕਿੰਨੇ ਨਹੀਂ। ਉਹ ਸਾਰਾ ਵੇਰਵਾ ਜਿਹੜਾ ਉਸ ਖਾਤੇ ਦੇ ਮੁਤਾਬਕ ਚੱਲਦਾ ਹੁੰਦਾ। ਪਰ ਇਸ ਨੂੰ ਲੈ ਕੇ ਹੁਣ ਕਿਹੜੇ ਸਹਿਯੋਗ, ਕਿਉਂਕਿ ਉਮੀਦਵਾਰ ਬੇਸ਼ੱਕ ਕਈ ਥਾਵਾਂ ਦੇ ਉੱਤੇ ਇਸ ਕਰਕੇ ਛੱਡ ਜਾਂਦੇ ਆਪਣੀ ਉਮੀਦਵਾਰੀ, ਜਿਵੇਂ ਇੱਕ ਤਾਜ਼ਾ ਉਦਾਹਰਨ ਆਈ ਹੈ ਕਿ ਸਾਡੇ ਕੋਲ ਤੇ ਫੰਡ ਨਹੀਂ ਹੈ ਜਾਂ ਚੋਣ ਲੜਨ ਲਈ ਪੈਸੇ ਹੀ ਨਹੀਂ, ਅਸੀਂ ਕਿਵੇਂ ਲੜੀਏ, ਅਸੀਂ ਇਕੱਲੇ ਰਹਿ ਗਏ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਉਹ ਛੱਡੀ ਹੈ ਸੀਟ ਚੰਡੀਗੜ੍ਹ ਵਾਲੀ। ਪਰ ਜਿੱਥੋਂ ਤੱਕ ਰਹੀ ਗੱਲ Amritpal Singh ਦੀ ਇਸ ਚੋਣ ਦੀ ਨੋਮੀਨੇਸ਼ਨ ਕਰਨ ਦੇ ਲਈ, ਮੁਕੰਮਲ ਕਰਨ ਦੇ ਲਈ ਜਿਹੜੀਆਂ ਸ਼ਰਤਾਂ ਨੇ, ਕੀ ਉਹ ਸ਼ਰਤਾਂ ਪੂਰੀਆਂ ਖੁਦ ਨਹੀਂ ਕਰ ਪਾਉਣਗੇ ਜਾਂ ਫਿਰ ਜੋ ਸ਼ਰਤਾਂ ਲਾਈਆਂ ਗਈਆਂ ਨੇ ਇਸ ਹਿਸਾਬ ਦੇ ਨਾਲ deputy commissioner Tarn Taran, deputy commissioner Amritsar, ਹੁਣ ਦੋ ਡਿਪਟੀ ਕਮਿਸ਼ਨਰ ਦਾ ਉੱਥੇ ਕੰਮ ਕੀ ਹੈ ਕਿ ਉੱਥੇ ਕਿਉਂ ਪਰਮਿਸ਼ਨ ਲੈਣੀ ਪੈ ਰਹੀ ਹੈ? ਇੱਕ ਤਾਂ ਜਿਹੜੀ ਖਡੂਰ ਸਾਹਿਬ ਹਲਕਾ ਸੀਟ ਹੈ, ਉਹ ਜਿਹੜੀ ਸੀਟ ਹੈ ਉਹ ਜ਼ਿਲ੍ਹਾ ਜਿਹੜੀ ਜੁਰਿਡਿਕਸ਼ਨ ਹੁੰਦੀ ਹੈ ਉਹ ਸਾਰੀ ਹੈਗੀ ਆ ਤਰਨਤਾਰਨ ਡਿਪਟੀ ਕਮਿਸ਼ਨਰ ਦੇ ਅੰਡਰ, ਉੱਥੋਂ ਵੀ ਪਰਮਿਸ਼ਨ ਲੈਣੀ ਪੈਂਦੀ, ਕਿਉਂਕਿ ਜ਼ਿਲ੍ਹਾ ਪੱਧਰ ਦੇ ਉੱਤੇ ਜਦੋਂ ਚੋਣ ਜਾਬਤਾ ਲੱਗਦਾ ਤਾਂ ਸਾਰੇ ਜਾਣਦੇ ਨੇ ਜਿਹੜੇ ਡਿਪਟੀ ਕਮਿਸ਼ਨਰ ਦੇ ਕੋਲ ਤਾਕਤ ਹੁੰਦੀ ਹੈ, ਪਾਵਰ ਹੁੰਦੀ ਹੈ ਜ਼ਿਲ੍ਹਾ ਪੱਧਰ ਦੇ, ਉਹ ਹੁੰਦੇ ਆ ਚੋਣ ਅਫਸਰ। ਦੂਜੇ ਪਾਸੇ ਅੰਮ੍ਰਿਤਸਰ ਕਿਉਂ? ਕਿਉਂਕਿ ਉਹਨਾਂ ਦਾ ਪਿੰਡ ਹੈ ਜਿਹੜਾ ਜੱਲੂਪੁਰ ਖੇੜਾ, ਅੰਮ੍ਰਿਤਸਰ ਦੇ ਵਿੱਚ ਪੈਂਦਾ, ਔਰ ਜਦੋਂ ਐਨ ਐਸ ਏ ਲੱਗੀ ਸੀ ਉਹ ਵੀ ਉਹਨਾਂ ਦੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੇ ਲੱਗੀ ਸੀ ਅੰਮ੍ਰਿਤਸਰ ਦੇ। ਇਸ ਕਰਕੇ ਦੋ ਡਿਪਟੀ ਕਮਿਸ਼ਨਰ ਤੋਂ ਕੋਲ ਜਾ ਕੇ ਦਰਵਾਜ਼ਾ ਖੜਕਾ ਕੇ ਵੇਖ ਲਿਆ ਅੰਮ੍ਰਿਤਪਾਲ ਦੇ ਸਮਰਥਕਾਂ ਨੇ, ਉੱਥੇ ਗੱਲ ਨਹੀਂ ਬਣੀ। ਫਿਰ ਉਹ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਕੋਲ ਗਏ, ਉੱਥੇ ਵੀ ਕਹਿੰਦੇ ਗੱਲ ਨਹੀਂ ਬਣੀ। ਹੁਣ ਭਾਰਤੀ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਗਈ ਹੈ ਕਿ ਕਾਗਜ਼ ਅਸੀਂ ਭਰਨੇ ਆ Amritpal Singh ਦੇ, ਜੇਲ੍ਹ ਦੇ ਵਿੱਚੋਂ ਬੈਠ ਕੇ ਚੋਣ ਲੜੀ ਜਾਣੀ ਹੈ, ਉਹਨਾਂ ਦੇ ਮਾਪੇ ਤੇ ਲੱਗੇ ਹੀ ਹੋਏ ਆ, ਹੋਰ ਵੀ ਲੋਕ ਬਹੁਤ ਲੱਗੇ ਹੋਏ ਆ ਪ੍ਰਚਾਰ ਕਰਨ ਤੇ, ਹੁਣ ਦੇਖਦੇ ਆ ਕਿ ਜਿਹੜੀ ਇਹ ਔਖੀ ਹੋਈ ਪਈ ਆ ਨੋਮੀਨੇਸ਼ਨ ਕਰਨੀ, ਕਾਗਜ਼ ਭਰਨੇ, ਇਹ ਸਿਰੇ ਚੜਨਗੇ ਵੀ ਕਿ ਨਹੀਂ ਚੜ੍ਹਦੇ।
ਇਹਦੇ ਨਾਲ ਹੀ ਇੱਕ ਗੱਲ ਕਰਾਂਗੇ, ਅੰਮ੍ਰਿਤਪਾਲ ਦੀ ਜਦੋਂ ਦੀ ਘੋਸ਼ਣਾ ਕੀਤੀ ਸੀ ਚੋਣ ਲੜਨੀ ਹੈਗੀ ਹੈ, ਜਿਹੜੀ ਉੱਥੇ ਇੱਕ ਹਵਾ ਬਣੀ ਹੈਗੀ ਹੈ, ਚਾਹੇ ਕਾਂਗਰਸ ਹੋਣ, ਚਾਹੇ ਅਕਾਲੀ ਹੋਣ, ਚਾਹੇ aam aadmi party ਹੋ, ਚਾਹੇ ਜਿਹੜੇ ਕਿਸਾਨੀ ਲੀਡਰ ਹੋਣ, ਉਹ ਇੱਕ ਤਰਫਾ ਇਕੱਠੇ ਹੁੰਦੇ ਨਜ਼ਰ ਆਏ ਨੇ ਕਿ ਅਸੀਂ ਇਸ ਪਾਸੇ ਵੋਟ ਪਾਣੀ ਹੈ। ਇਹ ਉਹਨਾਂ ਦਾ ਮਾਈਂਡ ਸੈਟ ਕਿਵੇਂ ਬਣਿਆ ਹੈਗਾ? ਇਹ ਜਿਵੇਂ ਹੁਣ ਪਿੱਛੇ ਕੁਝ ਸਮੇਂ ਤੋਂ ਗੱਲਾਂ ਆਈਆਂ ਵੀ ਇਹ ਵੀ ਇਹ ਝੂਠ ਫੈਲਾਇਆ ਜਾ ਰਿਹਾ, ਇੱਦਾਂ ਦਾ ਕੁਝ ਨਹੀਂ ਹੈਗਾ, ਪਾਰਟੀਆਂ ਆਪਣੇ, ਕਾਂਗਰਸ ਵੀ ਦਾਅਵਾ ਕਰਦੀ ਹੈ, ਅਕਾਲੀ ਕਹਿੰਦੇ ਕਹਿੰਦੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਜਿਹੜਾ ਲੋਕ ਨੇ, ਜਿਹੜੀ ਇਹ ਹਵਾ ਬਣੀ ਆ, ਹਵਾ ਬਣਨ ਦਾ ਅਸਲ ਕਾਰਨ ਕੀ ਹੈਗਾ?
ਜਿੰਨਾ ਕੋ ਅਸੀਂ ਦੋ ਜਾਂ ਤਿੰਨ ਪਿਛਲੇ ਤਿੰਨਾਂ ਦਿਨਾਂ ਦੇ ਉੱਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਵਿਚਰੇ ਆ, ਨੌ ਵਿਧਾਨ ਸਭਾ ਹਲਕੇ ਪੈਂਦੇ ਆ, ਜਿਸ ਦੇ ਵਿੱਚ ਨਿਰੋਲ ਰੂਪ ਦੇ ਵਿੱਚ ਇੱਕ ਗੱਲ ਜਿਹੜੀ ਦੇਖਣ ਨੂੰ ਮਿਲੀ ਆ ਉਹ ਇਹ ਮਿਲੀ ਹੈ, ਦੋ ਤਿੰਨ ਮੁੱਦੇ ਨੇ, ਪਰ ਸਭ ਤੋਂ ਵੱਡਾ ਜਿਹੜਾ ਮੁੱਦਾ ਉਸ ਬਾਰਡਰ ਇਲਾਕੇ ਦਾ ਬਣਿਆ ਹੋਇਆ ਨਸ਼ੇ ਦਾ। ਖਾਸ ਕਰਕੇ ਜਿਹੜੀਆਂ ਬੀਬੀਆਂ ਨੇ ਪਿੰਡਾਂ ਦੇ ਪਿੰਡ ਇੱਕ ਪਾਸੇ ਉੱਲਰ ਗਏ ਆ। ਜਿਵੇਂ ਅਸੀਂ ਅੱਜ ਤਾਜ਼ਾ ਉਦਾਹਰਨ ਦਈਏ, ਜਿਹੜਾ ਮੀਆਂਵਿੰਡ ਪਿੰਡ ਹੈ ਜਿੱਥੋਂ ਮਨਜੀਤ ਸਿੰਘ ਮੰਨਾ ਬੀਜੇਪੀ ਦੇ ਉਮੀਦਵਾਰ ਹੈ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਵਿਧਾਇਕ ਵੀ ਚੁਣੇ ਜਾਂਦੇ ਰਹੇ ਆ, ਉਹ ਜਿਹੜੇ ਉਮੀਦਵਾਰ ਬਣਾਏ ਗਏ ਉਹਨਾਂ ਦੇ ਪਿੰਡ ਵਿੱਚ ਖੜ ਕੇ ਜਿਹੜੇ ਮੌਜੂਦਾ ਕਾਂਗਰਸੀ ਸਰਪੰਚ ਸੀ ਉਹ ਤਾਂ ਹੋਏ ਹੀ ਹੋਏ ਇੱਕ ਪਾਸੇ, ਉੱਥੋਂ ਦੀਆਂ ਕਿਸਾਨ ਜਥੇਬੰਦੀਆਂ, ਇੱਥੋਂ ਤੱਕ ਕਿ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉੱਥੇ ਉਹਨਾਂ ਦੇ ਆਗੂ ਵੀ ਹੈ ਇੱਕ ਪ੍ਰਗਟ ਸਿੰਘ, ਜਾਂ ਹੋਰ ਵੀ ਆਸੇ-ਪਾਸੇ ਦੇ ਇਲਾਕੇ ਉੱਥੇ ਕਾਫੀ ਜ਼ਿਆਦਾ ਜਿਹੜਾ ਪੰਧੇਰ ਗਰੁੱਪ ਦਾ ਜਾਂ ਜਿਹੜਾ ਸਰਵਣ ਸਿੰਘ ਪੰਧੇਰ ਹੋਰੀ ਚਲਾ ਰਹੇ ਆ ਮੋਰਚਾ, ਸ਼ੰਭੂ ਮੋਰਚਾ ਬਾਰਡਰ ਦੇ ਉੱਤੇ, ਉਹਨਾਂ ਦਾ ਇੱਕ ਗੈਰ ਰਾਜਨੀਤਿਕ ਕਹਿੰਦੇ ਹੋ ਆਪਣੇ ਆਪ ਨੂੰ, ਪਰ ਉਹਨਾਂ ਦਾ ਕੈਡਰ ਵੀ ਵੱਡੇ ਪੱਧਰ ਦੇ ਉੱਤੇ ਇਸ ਸਿਆਸੀ ਸਰਗਰਮੀ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਚੁੱਕਾ। ਉਸ ਦੀ ਵਜ੍ਹਾ ਕੀ ਦੱਸਦੇ ਹੁਣ ਉਸ ਦੇ ਉੱਤੇ ਆਉਣੇ ਆ ਕਿ ਨਸ਼ਾ ਨਸ਼ਾ ਇੰਨਾ ਜ਼ਿਆਦਾ ਕਹਿੰਦੇ ਹੋ ਗਿਆ ਕਿ ਉੱਥੇ ਥਾਂ ਥਾਂ ਦੇ ਉੱਤੇ ਨਸ਼ਾ ਵੇਚਣ ਵਾਲੇ ਵੀ, ਤਸਕਰ ਵੀ ਵੱਧ ਗਏ ਆ, ਔਰ ਪੁਲਿਸ ਕਿੰਨਾ ਸਾਥ ਦੇ ਰਹੀ ਹੈ ਨਸ਼ਾ ਤਸਕਰਾਂ ਦਾ ਉੱਥੋਂ ਲੋਕਾਂ ਦੇ ਜ਼ੁਬਾਨੀ ਸੁਣਿਆ ਜਾਂਦਾ। ਕਹਿੰਦੇ ਸਗੋਂ ਜਿਹੜੇ ਸ਼ਿਕਾਇਤ ਦਿੰਦੇ ਆ ਉਹਨਾਂ ਨੂੰ ਭੁਗਤਣਾ ਪੈ ਜਾਂਦਾ, ਕਈ ਤਾਂ ਡਰਦੇ ਮਾਰੇ ਨਾਮ ਹੀ ਨਹੀਂ ਲੈਂਦੇ ਕਿ ਨਸ਼ਾ ਤਸਕਰ ਕੌਣ ਹੈ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਦੀ ਵੀ ਵਾਰ-ਵਾਰ ਉਦਾਹਰਨ ਦਿੱਤੀ ਜਾ ਰਹੀ ਹੈ ਉਸ ਇਲਾਕੇ ਦੇ ਅੰਦਰ ਕਿ ਉਹਨਾਂ ਨੇ ਤੇ ਖੁਦ ਕਬੂਲ ਲਿਆ ਕਿ ਸਾਡੇ ਅਫਸਰ ਹੀ ਐਸੇ ਇਹੋ ਜਿਹੇ ਲੱਗੇ ਆ, ਔਰ ਉਹ ਕਿਸ ਦੇ ਕਹਿਣ ਦੇ ਉੱਤੇ ਲੱਗੇ ਆ, ਕਿਸ ਦੀ ਸ਼ਹਿ ਦੇ ਉੱਤੇ ਲੱਗੇ ਆ, ਸਾਰੀਆਂ ਗੱਲਾਂ ਸਭ ਦੇ ਸਾਹਮਣੇ ਪਹਿਲਾਂ ਆ ਚੁੱਕੀਆਂ। ਇੱਕ ਐਮਪੀ ਰਾਘਵ ਚੱਢਾ ਦਾ ਨਾਮ ਤੱਕ ਲੈ ਦਿੱਤਾ ਉਹਨਾਂ ਦੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ ਨੇ। ਹੁਣ ਨਸ਼ੇ ਦੇ ਮੁੱਦੇ ਦੇ ਕਰਕੇ, ਕਿਉਂਕਿ ਹੁਣ ਇਸ ਦੀ ਤਾਰ ਜਾਂ ਇਸ ਦੀ ਤੰਦ ਕਿਵੇਂ ਜੁੜਦੀ ਹੈ, ਅੰਮ੍ਰਿਤਪਾਲ ਸਿੰਘ ਤੋਂ ਕਿਉਂ ਉਮੀਦਾਂ ਵੱਧ ਗਈਆਂ? ਕਿਉਂਕਿ ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਕੀ ਨਸ਼ਾ ਛਡਾਊ ਕੇਂਦਰ ਪਹਿਲਾਂ ਨਹੀਂ ਸੀ, ਕੀ ਅੰਮ੍ਰਿਤ ਸੰਚਾਰ ਤੇ ਪ੍ਰਸਾਰ ਆ ਜਿਹੜਾ ਪਹਿਲਾਂ ਨਹੀਂ ਸੀ ਹੁੰਦਾ, ਅੰਮ੍ਰਿਤ ਕੋਈ ਹੋਰ ਨਹੀਂ ਸੀ ਪਹਿਲਾਂ ਛਕਦਾ, ਕੀ ਅੰਮ੍ਰਿਤ ਸਿੰਘ ਦੇ Amritpal Singh ਦੇ ਕਹਿਣ ਤੇ ਛਕਣ ਲੱਗੇ ਆ ਲੋਕੀ? ਦੂਜਾ ਪਾਸਾ ਇਹ ਹੈ, Amritpal Singh ਤੋਂ ਉਮੀਦਾਂ ਲੋਕਾਂ ਦੀਆਂ ਇਸ ਕਰਕੇ ਵੱਧ ਗਈਆਂ ਕਿਉਂਕਿ ਉੱਥੇ ਕਿਸੇ ਵੀ ਪਾਰਟੀ ਨੇ ਕਹਿੰਦੇ ਜਿਵੇਂ ਕੰਮ ਕਰਨਾ ਚਾਹੀਦਾ ਸੀ ਸੂਬਾ ਪੱਧਰ ਦੇ ਉੱਤੇ ਵੀ ਜਾਂ ਸੈਂਟਰ ਪੱਧਰ ਤੇ ਵੀ, ਚਾਹੇ ਉੱਥੇ ਬੀਐਸਐਫ ਦਾ ਪਹਿਰਾ ਜਾਂ ਘੇਰਾ ਵਧਾ ਦਿੱਤਾ ਗਿਆ, ਨਾ ਉਹਨਾਂ ਤੋਂ ਕੰਟਰੋਲ ਹੋਇਆ, ਨਾ ਪੰਜਾਬ ਪੁਲਿਸ ਨੇ ਕੰਟਰੋਲ ਕੀਤਾ, ਨਾ ਕਿਸੇ ਸਿਆਸੀ ਪਾਰਟੀ ਨੇ ਇੱਛਾ ਸ਼ਕਤੀ ਜਤਾਈ ਕਿ ਨਸ਼ੇ ਨੂੰ ਖਤਮ ਕੀਤਾ ਜਾਵੇ। ਹੁਣ ਉੱਥੇ ਜਿਹੜੇ ਨੌਜਵਾਨ ਜਿਨ੍ਹਾਂ ਨੇ ਬਰਬਾਦੀ ਦੇ ਵਿੱਚ, ਇਹ ਨਹੀਂ ਕਿ ਸਾਰੇ ਕਰਨ ਲੱਗ ਗਏ, ਪਰ ਥੋੜੇ ਜਿਹੜੇ ਥੋੜੀ ਗਿਣਤੀ ਦੇ ਵਿੱਚ ਬਚੇ ਆ, ਉਹਨਾਂ ਦੀਆਂ ਮਾਵਾਂ ਇਸ ਕਰਕੇ ਪਰੇਸ਼ਾਨ ਹੈ ਕਿ ਕਿਤੇ ਕੱਲ੍ਹ ਨੂੰ ਨਾ ਸਾਡਾ ਬੱਚਾ ਨਸ਼ੇ ਵਾਲੀ ਦਲਦਲ 'ਚ ਫਸ ਜਾਵੇ। ਤੇ ਜਿਨ੍ਹਾਂ ਦੇ ਫਸ ਗਏ ਉਹ ਮਾਵਾਂ ਇਸ ਕਰਕੇ ਕੁਰਲਾ ਰਹੀਆਂ ਪਿੰਡਾਂ ਦੇ ਵਿੱਚ ਕਿ ਹੁਣ ਅਸੀਂ ਜਿਹੜੇ ਪੈ ਗਏ ਆ ਇਹ ਤਾਂ ਪੈ ਗਏ, ਨਵੇਂ ਬੱਚੇ ਨਾ ਪੈ ਜਾਣ। ਇਸ ਕਰਕੇ ਉੱਥੇ ਨਸ਼ੇ ਦੇ ਮੁੱਦੇ ਦੇ ਉੱਤੇ ਪਿੰਡਾਂ ਦੇ ਵਿੱਚ ਮਾਵਾਂ ਜਦੋਂ ਉੱਠ ਖੜੀਆਂ, ਇਸ ਕਰਕੇ ਉੱਥੋਂ ਦੇ ਜਿਹੜੇ ਮੋਤਬਾਰ ਹੈ ਜਾਂ ਫਿਰ ਬੰਦੇ ਜ਼ਿਆਦਾ ਵਿਚਰਦੇ ਹੁੰਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿਹੜੇ ਕਿ ਪਹਿਲਾਂ ਚੱਲਦਾ ਹੁੰਦਾ ਸੀ ਕਿ ਪਰਿਵਾਰ ਦੇ ਇੱਕ ਮੁਖੀ ਨੇ ਕੀ ਕਹਿ ਦਿੱਤਾ ਤੇ ਬੀਬੀਆਂ ਨੇ ਵੀ ਉੱਧਰ ਵੋਟ ਪਾ ਦੇਣੀ, ਨੌਜਵਾਨਾਂ ਨੇ ਵੀ, ਪਰ ਉੱਥੇ ਕਹਾਣੀ ਉਲਟ ਚੱਲ ਰਹੀ ਹੈ। Amritpal Singh ਦੇ ਹੱਕ ਵਿੱਚ ਇੱਕ ਹਵਾ ਜਾਣ ਦੀ ਇੱਕ ਵਜ੍ਹਾ ਇਹ ਵੀ ਹੈ ਕਿ ਮਾਵਾਂ ਤੇ ਨੌਜਵਾਨ ਉਹ ਸਾਰੇ ਇਸ ਹਵਾ ਦੇ ਵਿੱਚ ਨੇ, ਤੇ ਜਿਹੜੇ ਮੋਹਤਬਾਰ ਮੁਖੀ ਹੁੰਦੇ ਆ ਪਰਿਵਾਰਾਂ ਦੇ, ਉਹ ਚਾਹੇ ਕੋਈ ਕਾਂਗਰਸ ਨਾਲ ਸੰਬੰਧ ਰੱਖਦਾ, ਚਾਹੇ ਕੋਈ ਕਾਂਗਰਸ ਦਾ ਸਰਪੰਚ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਸਰਪੰਚ ਹੈ। ਸਾਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਿਆ, ਜਿਹੜੇ ਸਾਡੇ ਆਪਣੇ ਸਹਿਯੋਗੀ ਜਾਂ ਸਾਥੀ ਪੱਤਰਕਾਰ ਉੱਥੇ ਕਵਰੇਜ ਕਰਦੇ ਆ, ਉਹਨਾਂ ਨੇ ਤਾਂ ਇੱਥੋਂ ਤੱਕ ਦੱਸਿਆ ਕਿ ਜੇਕਰ ਕੋਈ ਪੋਸਟਰ ਵੀ ਪਾ ਦਿੰਦਾ ਨਾ ਬਾਹਰ ਲਾ ਕੇ ਕਿਸੇ ਹੱਕ ਵਿੱਚ ਉਮੀਦਵਾਰ ਦੇ, ਕਿਸੇ ਹੋਰ ਪਾਰਟੀ ਦੇ, Amritpal Singh ਦੇ ਨਹੀਂ ਹੱਕ ਵਿੱਚ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ, ਤੇ ਉਹਨਾਂ ਨੂੰ ਉੱਥੇ ਕਈ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਉਹਨਾਂ ਨੂੰ ਕਈ ਤਰ੍ਹਾਂ ਦੇ ਤਾਨੇ ਮਿਹਣੇ ਦਿੱਤੇ ਜਾਂਦੇ ਆ, ਲਾਹਣਤਾਂ ਪਾਈਆਂ ਜਾਂਦੀਆਂ ਆਮ ਲੋਕਾਂ ਦੇ ਵੱਲੋਂ ਕਿ ਤੁਸੀਂ ਅਜੇ ਵੀ ਇਹਨਾਂ ਦੇ ਪਿੱਛੇ ਲੱਗੇ ਹੋ ਜਿਨ੍ਹਾਂ ਨੇ ਸਾਡੀਆਂ ਜਵਾਨੀਆਂ ਬਰਬਾਦ ਕਰ ਦਿੱਤੀਆਂ, ਸਾਡੇ ਘਰ ਬਰਬਾਦ ਕਰ ਦਿੱਤੇ। ਇਸ ਵਜ੍ਹਾ ਦੇ ਕਰਕੇ ਇੱਕ ਹਵਾ ਜਿਹੜੀ ਉਹ ਨੌਜਵਾਨਾਂ ਦੀ ਤੇ ਬੀਬੀਆਂ ਮਾਵਾਂ ਦੀ ਉਹ ਬਣਨ ਦੇ ਕਰਕੇ ਪਰਿਵਾਰਾਂ ਦੇ ਮੁਖੀ ਵੀ ਆ ਜਿਹੜੇ ਉਹ ਆਪਣੀਆਂ ਪਾਰਟੀਆਂ ਛੱਡ ਕੇ Amritpal Singh ਦੇ ਹੱਕ ਵਿੱਚ ਆਉਣ ਲਈ ਮਜਬੂਰ ਹੋ ਗਏ। ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ। ਹੁਣ ਜਿਹੜੀ ਤੰਦ ਜੁੜਨ ਦੀ ਗੱਲ ਹੈ, Amritpal Singh ਨੇ ਜਦੋਂ ਸ਼ੁਰੂ ਤੋਂ ਆ ਕੇ ਦੁਬਈ ਤੋਂ ਬਾਅਦ ਆਉਣ ਤੋਂ ਬਾਅਦ ਇੱਥੇ ਆਪ ਖੁਦ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਜਿਹੜਾ ਖਾਲਸਾ ਵਹੀਰ ਕੱਢੀ, ਜਿਨ੍ਹਾਂ ਪਿੰਡਾਂ ਦੇ ਵਿੱਚੋਂ ਕੱਢੀ ਗਈ, ਉੱਥੇ ਅਸਰ ਇਸ ਕਰਕੇ ਦੇਖਣ ਨੂੰ ਮਿਲ ਰਿਹਾ ਕਿਉਂਕਿ ਉਦੋਂ ਇੱਕ ਹੋਕਾ ਦਿੱਤਾ ਗਿਆ ਕਿ ਨਸ਼ਿਆਂ ਦੇ ਖਿਲਾਫ ਜੰਗ ਵਿੱਢੀ ਜਾਵੇ। ਹਾਲਾਂਕਿ ਉਸ ਦੇ ਨਾਲ ਕਿੰਨਾ ਫਰਕ ਪਿਆ, ਕਿੰਨਾ ਨਹੀਂ ਪਿਆ, ਖਡੂਰ ਸਾਹਿਬ ਹਲਕੇ ਦੇ ਵੋਟਰ ਖੁਦ ਵੀ ਜਾਣਦੇ ਆ ਔਰ ਪੰਜਾਬ ਦੇ ਲੋਕ ਵੀ ਜਾਣਦੇ ਆ, ਪਰ ਉੱਥੇ ਦੇ ਲੋਕਾਂ ਨੂੰ ਖਾਸ ਕਰਕੇ ਇਸ ਕਰਕੇ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ Amritpal Singh ਨੇ ਜਦੋਂ ਉਦੋਂ ਪ੍ਰਚਾਰ ਕੀਤਾ ਸੀ, ਉਸ ਦਾ ਜਿਹੜਾ ਲਾਹਾ ਜਾਂ ਉਸ ਦਾ ਫਾਇਦਾ ਸਿਆਸੀ ਤੌਰ ਦੇ ਉੱਤੇ ਹੁਣ Amritpal Singh ਨੂੰ ਮਿਲਦਾ ਦਿਖਾਈ ਦੇ ਰਿਹਾ। ਹਾਲਾਂਕਿ ਉਦੋਂ ਉਹਨਾਂ ਦਾ ਮਕਸਦ ਨਹੀਂ ਸੀ ਚੋਣ ਲੜਨਾ, ਪਰ ਅੱਜ ਉਹ ਕਹਿੰਦੇ, ਉਹਨਾਂ ਦੇ ਮਾਪੇ ਕਹਿੰਦੇ ਆ ਕਿ ਹਾਲਾਤ ਐਸੇ ਆ ਕਿ ਸਾਡੀ ਕਿਤੇ ਸੁਣਵਾਈ ਨਹੀਂ, ਸਾਡਾ ਸੁਣਿਆ ਨਹੀਂ ਜਾ ਰਿਹਾ, ਔਰ ਜਦੋਂ ਸਾਡਾ ਇਹ ਪੁੱਤਰ ਐਮਪੀ ਦੇ ਤੌਰ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੈਠਿਆ, ਅੱਖਾਂ ਦੇ ਵਿੱਚ ਅੱਖਾਂ ਪਾ ਕੇ ਸਵਾਲ ਕੀਤੇ ਤੇ ਸ਼ਾਇਦ ਉਸ ਦੇ ਨਾਲ ਮਸਲੇ ਹੱਲ ਹੋ ਜਾਣ। ਇੱਕ ਉਮੀਦ ਇਸ ਕਰਕੇ Amritpal Singh ਦੇ ਉੱਤੇ ਟੇਕ ਰੱਖੀ ਜਾ ਰਹੀ ਹੈ ਉੱਥੋਂ ਦੇ ਵੋਟਰਾਂ ਲਈ, ਇਸ ਕਰਕੇ ਜਿਹੜੀ ਹਵਾ ਬਣਦੀ ਦਿਖਾਈ ਦੇ ਰਹੀ ਹੈ। ਹੁਣ ਦੂਜੇ ਦੋ ਮੁੱਦੇ ਆ ਜਿਹੜੇ, ਇੱਕ ਬੇਅਦਬੀ ਕਾਂਡ ਜਦੋਂ ਦਾ ਹੋਇਆ ਉੱਥੇ ਸਿਆਸਤ ਬਹੁਤ ਜ਼ਿਆਦਾ ਹੋਈ, ਉਹਨਾਂ ਨੂੰ ਲੋਕਾਂ ਨੂੰ ਇਹ ਵੀ ਉਮੀਦ ਬੱਝ ਗਈ ਹੈ ਕਿਉਂਕਿ ਪੰਥਕ ਹਲਕਾ ਵਾਰ-ਵਾਰ ਕਿਹਾ ਜਾਂਦਾ ਰਿਹਾ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਉਹੀ ਇਕੱਲਾ ਪੰਥਕ ਹਲਕਾ ਕਿਉਂ, ਪੰਥ ਪੰਥ ਤਾਂ ਅਸੀਂ ਕਰ ਰਹੇ ਹਾਂ, ਪਰ ਅਸੀਂ ਵੀ ਪੰਥ ਲਈ ਜੋ ਕੀਤਾ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਸਟੈਂਡ ਲਏ ਉਹਨੂੰ ਕਿਉਂ ਨਹੀਂ ਧਿਆਨ 'ਚ ਰੱਖਿਆ ਜਾਂਦਾ। ਹੋਰ ਜਦੋਂ ਖੜ੍ਹੇ ਹੈ ਉਮੀਦਵਾਰ ਉਹਨਾਂ ਨੂੰ ਕੁਝ ਕਿਹਾ ਨਹੀਂ ਗਿਆ, ਜਦੋਂ ਵਿਰਸਾ ਸਿੰਘ ਵਲਟੋਹਾ ਮੈਦਾਨ ਦੇ ਵਿੱਚ ਆਏ ਤੇ ਉਹਨਾਂ ਨੂੰ ਕਈ ਕੁਝ ਸੁਣਨਾ ਪੈ ਰਿਹਾ, ਸਾਰਾ ਪ੍ਰਚਾਰ ਹੀ ਉਹਨਾਂ ਦੇ ਉਲਟ ਹੋ ਰਿਹਾ। ਇਹ ਸਾਰੀਆਂ ਗੱਲਾਂ ਨੇ। ਇੱਕ ਬੇਅਦਬੀ ਮਸਲੇ ਦੇ ਉੱਤੇ ਵੀ ਉਮੀਦ ਆ ਲੋਕਾਂ ਨੂੰ ਕਿ ਜੇਕਰ ਉਹ ਐਮਪੀ ਬਣ ਕੇ ਜਾਂਦੇ ਆ ਤੇ ਉੱਥੇ ਮੁੱਦਾ ਸਹੀ ਢੰਗ ਨਾਲ ਰੱਖਣਗੇ। ਹਾਲਾਂਕਿ ਕਿੰਨੀ ਕੁ ਚੱਲਦੀ ਹੈ ਉਹਨਾਂ ਦੀ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਜੇਕਰ ਬਣ ਜਾਂਦੇ ਆ ਤਾਂ ਫਿਰ ਉਹ ਕੱਲ੍ਹ ਨੂੰ ਪਤਾ ਲੱਗਣਾ, ਪਰ ਅੱਜ ਲੋਕਾਂ ਦੀਆਂ ਉਮੀਦਾਂ ਬੱਝੀਆਂ। ਔਰ ਇਸ ਦੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਹੈ ਉਸ ਨੂੰ ਲੈ ਕੇ ਵੀ ਕਹਿੰਦੇ ਕਿ ਸਭ ਤੋਂ ਵੱਧ ਜੇ ਕੋਈ ਆਵਾਜ਼ ਕੋਈ ਚੁੱਕ ਸਕਦਾ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਵਾਜ਼ ਚੁੱਕੀ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਉਸ ਦਾ ਜਵਾਬ ਕੀ ਮਿਲਿਆ? ਕੇਂਦਰੀ ਗ੍ਰਹਿ ਮੰਤਰੀ ਵੱਲੋਂ ਜਵਾਬ ਕੀ ਦਿੱਤਾ ਗਿਆ ਕਿ ਜਦੋਂ ਤੱਕ ਪਸ਼ਚਾਤਾਪ ਨਹੀਂ ਕਰਦੇ ਉਦੋਂ ਤੱਕ ਕੋਈ ਰਿਹਾਈ ਨਹੀਂ ਹੈ। ਤੇ ਜੇ ਗੱਲ ਇਹੀ ਕੇਂਦਰੀ ਗ੍ਰਹਿ ਮੰਤਰੀ ਕੱਲ੍ਹ ਨੂੰ ਮੰਨ ਲਓ ਇਹੀ ਬਣ ਜਾਂਦੇ ਅਮਿਤ ਸ਼ਾਹ ਹੀ, ਮੰਨ ਕੇ ਚੱਲੀਏ, ਜਿਵੇਂ ਮੰਨ ਕੇ ਚੱਲ ਰਹੇ ਹਾਂ ਕਿ ਜੇਕਰ Amritpal Singh ਨੂੰ ਜਿਸ ਢੰਗ ਨਾਲ ਹਵਾ ਬਣੀ ਹੈ ਬਹੁਤ ਬਹੁਮਤ ਮਿਲ ਜਾਂਦਾ, ਤਾਂ ਕੀ ਕੱਲ ਨੂੰ ਇਹਨਾਂ ਨੂੰ ਵੀ ਜਵਾਬ ਇਹੀ ਸੁਣਨਾ ਪੈ ਗਿਆ ਤੇ ਫਿਰ ਅਗਲਾ ਰਾਹ ਕੀ ਹੈ, ਅਗਲੇ ਰਾਹ ਤੇ ਕਿੱਥੇ ਜਾਣਗੇ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਚਰਚਾ ਦਾ ਵਿਸ਼ਾ ਬਣੀਆਂ, ਪਰ ਕਿਤੇ ਨਾ ਕਿਤੇ Amritpal Singh ਦੇ ਹੱਕ ਵਿੱਚ ਹਵਾ ਇਸ ਕਰਕੇ ਬਣੀ ਹੈ, ਵੱਡਾ ਜਿਹੜਾ ਮੁੱਦਾ ਉਹ ਨਸ਼ੇ ਦਾ ਬਣਿਆ, ਇਸ ਕਰਕੇ ਉੱਥੋਂ ਦੇ ਪਿੰਡਾਂ ਦੇ ਪਿੰਡ ਚਾਹੇ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ, ਉਹ ਸਾਰੇ ਇਸ ਪਾਸੇ ਉੱਲਰ ਗਏ ਆ।
ਨਾਲ ਹੀ ਅਗਲੀ ਗੱਲ ਕਰੀਏ, ਜਿਹੜੇ ਸੁਖਬੀਰ ਬਾਦਲ ਤੇ ਉੱਤੇ ਹਮਲਾ ਕੀਤਾ ਹੈ bhagwant mann ਨੇ, ਇਹ ਪੰਜ ਛੇ ਵਾਰ ਕਹਿ ਦਿੱਤਾ ਹੈਗਾ ਕਿ ਨਾ ਜਿਹੜਾ ਤੁਹਾਡਾ ਸੈਵਨ ਸਟਾਰ ਹੋਟਲ ਹੈ ਨਾ, ਇਹਨੂੰ ਢਾਹ ਦਾਂਗੇ। ਅੱਜ ਸਕੂਲ ਤਾਂ ਕਹਿ ਦਿੱਤਾ ਵੀ ਇਹਦੇ ਸਕੂਲ 'ਚ ਬੱਚੇ ਪੜ੍ਹਨਗੇ ਤੇ ਉਸ ਸਵਿਮਿੰਗ ਪੂਲ ਦੇ ਵਿੱਚ ਬੱਚੇ ਨਹਾਇਆ ਕਰਨਗੇ। ਪਿਛਲੀ ਵਾਰ ਪ੍ਰੈਸ ਕਾਨਫਰੰਸ ਕਰਦੇ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਵੱਡੀ ਕਹੀ ਜਾਂਦੀ ਹੈ ਕਿ ਐਤਕੀ ਮੈਂ ਖਬਰ ਬਣਾਉਣ ਨਹੀਂ ਆਇਆ, ਕਾਰਵਾਈ ਕਰਨ ਆਇਆ ਵਾਂ। ਉਹ ਕਾਰਵਾਈ ਤੇ ਕੀਤੀ ਨਹੀਂ ਹੈਗੀ। ਅੱਜ ਫਿਰ ਕਹਿ ਦਿੱਤਾ ਹੈਗਾ ਵੀ ਤੁਹਾਡਾ ਜਿਹੜਾ ਇਹ ਜਿਹੜਾ ਹੋਸਪਿਟਲ ਹੋਟਲ ਹੈਗਾ, ਇਹਨੂੰ ਮੈਂ ਬੱਚਿਆਂ ਦਾ ਸਕੂਲ ਦੇ ਵਿੱਚ ਤਬਦੀਲ ਕਰ ਦੇਵਾਂਗਾ।
ਮੁੱਖ ਮੰਤਰੀ bhagwant mann ਦਾ ਤੁਸੀਂ ਕਿਹਾ ਨਾ ਕਿ ਵਾਰ-ਵਾਰ ਉਹ ਬਿਆਨ ਕਿਉਂ ਦਿੰਦੇ ਆ, ਉਸ ਦੀ ਇੱਕ ਵਜ੍ਹਾ ਹੈ। ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਸ਼ਾਇਦ ਲੱਗਦਾ ਕਿ ਜਿਹੜੇ ਸਾਹਮਣੇ ਵਾਲੇ ਪੰਡਾਲ 'ਚ ਬੈਠੇ ਲੋਕ ਆ ਨਾ, ਉਹ ਇਸ ਦੇ ਉੱਤੇ ਤਾੜੀਆਂ ਵੀ ਬਹੁਤ ਮਾਰਦੇ ਆ, ਹੱਸਦੇ ਵੀ ਬਹੁਤ ਆ। ਉਹਨਾਂ ਨੂੰ ਲੱਗਦਾ ਜੇਕਰ ਮੈਂ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਮੇਰੀ ਗੱਲ ਸੁਣੀ ਵੀ ਜਾਣੀ ਹੈ, ਤੇ ਇਸੇ ਨਾਲ ਡੰਗ ਟਪਾਈ ਚੱਲੋ। ਹਾਲਾਂਕਿ ਜਦੋਂ ਉਹਨਾਂ ਦੇ ਦੋ ਰੋਡ ਸ਼ੋਅ ਹੁੰਦੇ ਆ, ਇੱਕ ਫਿਰੋਜ਼ਪੁਰ ਦੇ ਵਿੱਚ, ਇੱਕ ਬਠਿੰਡੇ ਦੇ ਵਿੱਚ, ਹੁਣ ਦੋਵੇਂ ਉਹਨਾਂ ਦੇ ਗੜ੍ਹ ਮੰਨੇ ਜਾਂਦੇ ਰਹੇ ਆ। ਮੌਜੂਦਾ ਐਮਪੀ ਦੀ ਗੱਲ ਕਰੀਏ ਤੇ ਦੋਵੇਂ ਮੀਆਂ ਬੀਵੀ ਹਰਸਿਮਰਤ ਕੌਰ ਬਾਦਲ ਬੀਬਾ ਜੀ ਜਿਹੜੇ ਹੁਣ ਵੀ ਉਮੀਦਵਾਰ ਆ, ਉਹ ਬਠਿੰਡੇ ਤੋਂ ਨੇ, ਖੁਦ ਉਹ ਫਿਰੋਜ਼ਪੁਰ ਤੋਂ ਲੜਦੇ ਰਹੇ। ਉਹ ਵੱਖਰੀ ਗੱਲ ਹੈ ਕਿ ਹੁਣ ਉੱਥੇ ਨੂੰ ਜਿਹੜਾ ਮਾਨ ਪਰਿਵਾਰ ਨੂੰ ਟਿਕਟ ਦੇ ਦਿੱਤੀ ਆ, ਆਪ ਉਹ ਨਹੀਂ ਲੜ ਰਹੇ ਚੋਣ। ਹੁਣ ਫਿਰੋਜ਼ਪੁਰ ਦੇ ਵਿੱਚ ਰਹਿ ਕੇ ਹੀ ਉਹਨਾਂ ਨੇ ਕਿਉਂ ਕਿਹਾ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਕਿਉਂ ਬਣਾਇਆ? ਅੱਜ ਦੀ ਜਿਹੜੀ ਵਜ੍ਹਾ ਇਹ ਹੋ ਸਕਦੀ ਹੈ ਕਿ ਉੱਥੋਂ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਬਣਾਉਂਦੇ ਰਹੇ ਆ, ਜਲਾਲਾਬਾਦ ਤੋਂ ਵਿਧਾਇਕ ਵੀ ਚੁਣਦੇ ਰਹੇ ਆ ਤੇ ਨਾਲ ਹੀ ਉੱਥੋਂ ਉਹ ਐਮਪੀ ਵੀ ਬਣੇ ਫਿਰੋਜ਼ਪੁਰ ਤੋਂ।
ਆਪ ਵੀ ਚੋਣ ਲੜਦੇ ਰਹੇ ਆ ਜਲਾਲਾਬਾਦ ਤੋਂ ਮੁੱਖ ਮੰਤਰੀ bhagwant mann, ਜਦੋਂ ਹਾਰ ਗਏ ਸੀ।
ਬਿਲਕੁਲ, ਇੱਕ ਵਾਰੀ ਹਾਰੇ ਜਦੋਂ ਪਹਿਲੀ ਵਾਰੀ ਚੋਣ ਲੜੇ ਸੀ ਉਹਨਾਂ ਦੇ ਖਿਲਾਫ। ਜਿੱਥੋਂ ਤੱਕ ਰਹੀ ਗੱਲ ਕਿ ਹੁਣ ਜਿਹੜੀ ਉਹ ਸੁੱਖ ਵਿਲਾਸ ਹੋਟਲ ਦੀ ਗੱਲ ਕਰੀਏ, ਕੋਈ ਪਹਾੜਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਤੇ ਉੱਥੇ ਸਾਰਿਆਂ ਨੂੰ ਪਤਾ ਇੱਕ ਹੋਟਲ ਕਿਹੜਾ ਹੈ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਬੜੀ ਬੜਕ ਮਾਰੀ ਸੀ ਕਿ ਅਸੀਂ ਕਿਰਾਏ ਤੇ ਦੇ ਦਿਆਂਗੇ ਔਰ ਇਸ ਨੂੰ ਢਾਹ ਦਿਆਂਗੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਆਪਣੇ ਦਮ ਤੇ ਬਣਾਇਆ ਔਰ ਜੇਕਰ ਇਹਨਾਂ 'ਚ ਹਿੰਮਤ ਹੈਗੀ ਹੈ ਤੇ ਉਸ ਨੂੰ ਹੱਥ ਲਾ ਕੇ ਵਿਖਾਉਣ ਜਾਂ ਇੱਟ ਪੱਟ ਕੇ ਦਿਖਾਉਣ। ਉਹਨਾਂ ਨੇ ਚੈਲੰਜ ਕੀਤਾ ਮੋੜਵਾਂ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ। ਹੁਣ ਫੇਰ ਜਿਹੜੀ ਇਹ ਗੱਲ ਕਹਿ ਦਿੱਤੀ ਗਈ ਹੈ, ਸਮਝ ਤੋਂ ਬਾਹਰ ਹੈ ਕਿ ਜਿਹੜੀ ਗੱਲ ਦੇ ਉੱਤੇ ਕਹਿਣ ਤੋਂ ਬਾਅਦ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ। ਆਮ ਆਦਮੀ ਹੁਣ ਤਾਂ ਚਲੋ ਚੋਣ ਜਾਬਤਾ ਲੱਗਿਆ ਹੋਇਆ, ਇਸ ਤੋਂ ਪਹਿਲਾਂ aam aadmi party ਨੇ ਜਿੰਨੇ ਦਾਅਵੇ ਕੀਤੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਵਾਲੇ ਮਾਮਲੇ ਦੇ ਵਿੱਚ ਕੀਤਾ ਹੋਵੇ, ਜਿਹੜਾ ਕਿ ਉਹ ਦੋ ਕਰੋੜ ਵਾਲਾ ਇਸ਼ਾਰਾ ਸੀ ਕਿ ਖਿਡਾਰੀ ਨੂੰ ਨੌਕਰੀ ਦੇਣਾਂਗੇ ਅਸੀਂ, ਇਹਨਾਂ ਨੇ ਤਾਂ ਪੈਸੇ ਮੰਗ ਲਏ ਅਸੀਂ ਦਿਆਂਗੇ, ਨਾ ਉਸ ਦੇ ਉੱਤੇ ਮੁਕੰਮਲ ਕਾਰਵਾਈ ਹੁਣ ਤੱਕ ਹੋ ਸਕੀ, ਨਾ ਹੀ ਜਿਹੜਾ ਮੁਖਤਾਰ ਅੰਸਾਰੀ ਜਿਹੜਾ ਕਿ ਹੁਣ ਦੁਨੀਆ ਵਿੱਚ ਵੀ ਨਹੀਂ ਰਿਹਾ, ਉਦੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਕੈਪਟਨ ਅਮਰਿੰਦਰ ਸਿੰਘ ਤੋਂ ਵਕੀਲਾਂ ਦੀ ਫੀਸ ਵਸੂਲਣ ਦੀ ਗੱਲ ਹੋਈ, ਉਹ ਨਹੀਂ ਅੱਜ ਤੱਕ ਪਤਾ ਲੱਗਿਆ। ਹੁਣ ਜਿੱਥੋਂ ਤੱਕ ਰਹੀ ਗੱਲ, ਜੇ ਇਕੱਲੀ ਆਹੀ ਗੱਲ ਆਪਾਂ ਅੱਜ ਵਾਲੀ ਕਰ ਲਈਏ ਕਿ ਉਹ ਜਿਹੜਾ ਸੈਵਨ ਸਟਾਰ ਹੋਟਲ ਜਿਸ ਦਾ ਨਾਮ ਲਿਆ ਜਾ ਰਿਹਾ ਕਿ ਸਕੂਲ ਐਸਾ ਬਣਾ ਦਿਆਂਗੇ, ਔਰ ਉਹ ਪਹਿਲਾ ਐਸਾ ਸਕੂਲ ਹੋਏਗਾ ਜਿੱਥੇ ਬੱਚੇ ਵੀ ਕਲਾਸਰੂਮ ਦੇ ਨਾਲ ਨਾਲ ਪੂਲ ਦੇ ਵਿੱਚ ਨਹਾ ਵੀ ਸਕਦੇ ਆ, ਕਿਉਂਕਿ ਹਰ ਕਮਰੇ ਦੇ ਬਾਹਰ ਪੂਲ ਬਣਿਆ। ਇਹ ਗੱਲਾਂ ਕਹਿਣ ਨੂੰ ਤਾਂ ਬੜੀਆਂ ਸੋਹਣੀਆਂ ਲੱਗਦੀਆਂ, ਪਰ ਉਸ ਦੇ ਉੱਤੇ ਕਾਰਵਾਈ ਕਦੋਂ ਹੋਣੀ ਹੈ, ਇਹ ਸਵਾਲ ਉੱਥੇ ਦਾ ਉੱਥੇ ਅਜੇ ਖੜਾ।
ਜਦੋਂ ਪਹਿਲੇ ਕਹਿੰਦੇ ਸੀ ਕਿ ਇਹ ਜਿਹੜੇ ਸਕੂਲ ਨੇ ਇਹਦੇ 'ਚ ਸਵਿਮਿੰਗ ਪੂਲ ਬਣਾਵਾਂਗੇ, ਤੇ ਪਹਿਲਾਂ ਕਿੰਨੇ ਕੁ ਸਵਿਮਿੰਗ ਪੂਲ ਬਣ ਗਏ ਨੇ ਜਿਹੜੇ ਸਰਕਾਰੀ ਸਕੂਲ ਨੇ?
ਜਿਹੜਾ ਇੱਕ ਦਿਖਾਇਆ ਵੀ ਗਿਆ ਉਧਰ ਸ਼ਹਿਰਟ ਵਾਲਾ, ਅੰਮ੍ਰਿਤਸਰ ਵਾਲਾ, ਉਹਦਾ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਆਪ ਹੀ ਜਲੂਸ ਕੱਢ ਦਿੱਤਾ ਸੀ।
ਉਹਨਾਂ ਨੇ ਭਾਵੇਂ ਸੱਚ ਬੋਲਿਆ ਹੋਵੇ, ਪਰ ਉਹਨੂੰ ਬਾਕੀ ਪਾਰਟੀ ਦੇ ਆਗੂਆਂ ਨੂੰ ਹਜਮ ਨਹੀਂ ਆਇਆ। ਉੱਥੋਂ ਜਿਹੜੇ ਕੈਬਨਿਟ ਮੰਤਰੀ ਨਿੰਦਰਬੀਰ ਸਿੰਘ ਨਿੱਜਰ, ਉਹਨਾਂ ਨੇ ਤਾਂ ਪੋਸਟ ਵੀ ਡਿਲੀਟ ਕਰ ਦਿੱਤੀ ਸੀ ਜਦੋਂ ਕਿਹਾ ਗਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਤਾਂ ਇਹ ਤਾਂ ਕਾਮਰੇਡ ਜਿਹੜੇ ਡਾਂਗ ਹੋਏ ਆ ਇੱਥੋਂ ਦੇ ਆਗੂ, ਇਹ ਉਹਨਾਂ ਦੇ ਵੇਲਿਆਂ ਦਾ ਬਣਿਆ ਸਕੂਲ ਆ, ਇਹਨਾਂ ਦਾ ਕੋਈ ਇਹਦੇ ਵਿੱਚ ਉਹ ਨਹੀਂ ਹੈ, ਇਹਨਾਂ ਨੇ ਤਾਂ ਬਸ ਇਕੱਲਾ ਨਾਮ ਹੀ ਬਦਲਿਆ। ਇਸ ਕਰਕੇ ਉਸ ਦੇ ਉੱਤੇ ਵੀ ਸਵਾਲ ਉੱਠੇ। ਇੱਕ ਪਾਸੇ ਜਿਹੜਾ ਸਕੂਲ ਆਫ ਐਮੀਨੈਂਸ ਬਣਾਉਣ ਦੀ ਗੱਲ ਹੈ, ਉਹ ਕਿੰਨੇ ਕੁ ਬਣ ਗਏ, ਕਿੰਨਾ ਕੁ ਰਿਜ਼ਲਟ ਚੰਗਾ ਦੇ ਰਿਹਾ, ਉਹ ਮਾਪੇ ਵੀ ਜਾਣਦੇ ਆ, ਮਾਪਿਆਂ ਦੇ ਜਿਹੜੇ ਬੱਚੇ ਵੀ ਜਾਣਦੇ ਆ, ਜਿਹੜੇ ਅਧਿਆਪਕ ਪੜ੍ਹਾਉਣ ਵਾਲੇ ਆ ਪੂਰੇ ਪੰਜਾਬ ਭਰ ਦੇ ਉਹ ਵੀ ਜਾਣਦੇ ਆ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉੱਥੇ ਦੀਆਂ ਉੱਥੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਸੁਖਬੀਰ ਸਿੰਘ ਬਾਦਲ ਦੇ ਹੋਟਲ ਦੀ ਜਾਂ ਉਹਨਾਂ ਦੀ ਪ੍ਰਾਪਰਟੀ ਦੀ, ਕਹਿੰਦੇ ਉਹਨਾਂ ਨੇ ਲੁੱਟ-ਲੁੱਟ ਕੇ ਬਣਾਈ ਹੈ, ਪਰ ਉਸ ਤੋਂ ਬਾਅਦ ਇਸ ਦੇ ਜਵਾਬ ਦੇ ਬਦਲੇ ਸੁਖਬੀਰ ਸਿੰਘ ਬਾਦਲ ਦੋ ਦੋ ਜਿਹੜੇ ਆ ਲੀਗਲ ਨੋਟਿਸ ਤੱਕ ਭੇਜ ਚੁੱਕੇ ਆ, ਮਾਣਹਾਨੀ ਦਾ ਕੇਸ ਕਰ ਚੁੱਕੇ ਆ। ਹੁਣ ਇਹ ਤਰੀਕਾਂ ਚੱਲਦੀਆਂ ਰਹਿਣਗੀਆਂ ਜਾਂ ਕੀ ਹੁੰਦਾ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਵਾਰ-ਵਾਰ ਇਸ ਤਰ੍ਹਾਂ ਕਿਸੇ ਨੂੰ ਇਸ ਢੰਗ ਦੇ ਨਾਲ ਨਿਸ਼ਾਨਾ ਬਣਾਉਣਾ, ਇਸ ਦੇ ਨਾਲ ਜ਼ਮੀਨੀ ਪੱਧਰ ਦੇ ਉੱਤੇ ਅਮਲੀ ਰੂਪ ਦੇ ਵਿੱਚ ਕੋਈ ਕਾਰਵਾਈ ਹੋਵੇ ਨਾ ਹੋਵੇ, ਪਰ ਇੱਕ ਗੱਲ ਪੱਕੀ ਹੈ ਕਿ ਮੁੱਖ ਮੰਤਰੀ bhagwant mann ਜਿਵੇਂ ਸ਼ਬਦਾਂ ਦੇ ਖਿਡਾਰੀ ਹੈ, ਇਹ ਗੱਲਾਂ ਕਹਿ ਕਹਿ ਕੇ ਉਹਨਾਂ ਨੂੰ ਲੱਗਦਾ ਸ਼ਾਇਦ ਜਿਹੜੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਜਾਂ ਬਾਦਲ ਪਰਿਵਾਰ ਦੇ ਹੱਕ ਵਿੱਚ ਭੁਗਤਦੇ ਰਹੇ ਹੈ, ਉਹਨਾਂ ਨੂੰ ਮੈਂ ਆਪਣੇ ਵੱਲ ਖਿੱਚਣਾ, ਤੇ ਉਹ ਖਿੱਚਣ ਦੇ ਲਈ ਜੋ ਕੁਝ ਵੀ ਮੈਨੂੰ ਬੋਲਣਾ ਪਿਆ, ਜੋ ਕੁਝ ਵੀ ਕਰਨਾ ਪਿਆ, ਮੈਂ ਕਰਨ ਨੂੰ ਤਿਆਰ ਹਾਂ। ਕਿਉਂਕਿ ਉਹਨਾਂ ਨੇ ਇੱਕੋ ਨਾਅਰਾ ਜਿਹੜਾ ਵਾਰ-ਵਾਰ ਰਿਪੀਟ ਕਰ ਰਿਹਾ ਕਿ ਪੰਜਾਬ ਬਣੇਗਾ ਇਸ ਵਾਰ ਹੀਰੋ, ਕਿਉਂਕਿ ਤੇਰਾਂ ਜ਼ੀਰੋ। ਜਦੋਂ ਇਹ ਨਾਅਰਾ ਲਾਉਂਦੇ ਆ ਜਾਂ ਉੱਥੋਂ ਸਟੇਜ ਤੋਂ ਗੱਲ ਕਰਦੇ ਆ ਤੇ ਫਿਰ ਜੈਕਾਰੇ ਵੀ ਛੱਡੇ ਜਾਂਦੇ ਆ, ਸਟੇਜ ਤੋਂ ਤਾੜੀਆਂ ਵੀ ਵੱਜਦੀਆਂ, ਫਿਰ ਥੱਲੇ ਪੰਡਾਲ ਦੇ ਵਿੱਚ ਜਿਹੜੇ ਲੋਕ ਉਹਨਾਂ ਦੇ ਸਮਰਥਕ ਆਏ ਹੁੰਦੇ ਉਹ ਵੀ ਤਾੜੀਆਂ ਮਾਰਦੇ ਆ।
ਪਰ ਲੋ- ਪਰ ਲੋਕ ਮੁੱਦੇ ਕਿੱਥੇ ਨੇ? ਲੋਕ ਮੁੱਦੇ ਤੇ ਕਿਧਰੇ ਨਹੀਂ ਨਜ਼ਰ ਆ ਰਹੇ। ਮੈਂ ਇਹਦਾ ਹੋਟਲ ਦਾ ਐਂ ਕਰ ਦਾਂਗਾ, ਮੈਂ ਜੀ ਇਹ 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 ਬੰਦਾ ਆਹ ਕਰਦਾ ਰਿਹਾ, ਇਹ ਪਿੱਛੇ ਉਹ ਕਰਦਾ ਰਿਹਾ, ਇਹ ਲੀਡਰ ਦਾ ਬੈਕਗ੍ਰਾਉਂਡ ਇਹ ਹੈ। ਬੈਕਗ੍ਰਾਉਂਡ ਦੇ ਪਿੱਛੇ ਜ਼ਿਆਦਾ ਭੱਜੇ ਜਾ ਰਹੇ ਨੇ। ਇਹ ਬੈਕਗ੍ਰਾਉਂਡ ਦੇ ਵਿੱਚ ਇੰਨਾ ਇੰਟਰਸਟ ਕਿਉਂ ਹੈਗਾ? ਮੁੱਦੇ ਤੇ ਜਿਹੜੇ ਹੈਗੇ ਨੇ ਉਹ ਗਾਇਬ ਨੇ। ਨਾ ਨਸ਼ੇ ਦੀ ਕੋਈ ਗੱਲ ਹੋ ਰਹੀ ਹੈ, ਨਾ ਕੋਈ ਬੇਅਦਬੀ ਦੀ ਗੱਲ ਹੋ ਰਹੀ ਹੈ, ਨਾ ਬੇਰੋਜ਼ਗਾਰੀ ਦੀ ਗੱਲ ਹੋ ਰਹੀ ਹੈ।
ਜਿੱਥੋਂ ਤੱਕ ਰਹੀ ਗੱਲ ਮੁੱਦਿਆਂ ਦੀ ਗੱਲ, ਵਿੱਚ ਵਿੱਚ ਉਹ ਗੱਲ ਜ਼ਰੂਰ ਕਰਦੇ ਆ ਕਿ ਸਿੱਖਿਆ ਕ੍ਰਾਂਤੀ ਅਸੀਂ ਲੈ ਕੇ ਆਏ, ਮੁਹੱਲਾ ਕਲੀਨਿਕ ਅਸੀਂ ਬਣਾਏ, ਇੰਨੇ ਲੱਖ ਨੇ ਇਲਾਜ ਕਰਾ ਲਿਆ। ਇੱਕ ਉਹ ਥਰਮਲ ਪਲਾਂਟ ਦਾ ਵਾਰ-ਵਾਰ ਜ਼ਿਕਰ ਕਰਦੇ ਆ ਕਿ ਗੋਇੰਦਵਾਲ ਸਾਹਿਬ ਵਾਲਾ, ਕਿ ਉਹ ਪਹਿਲਾਂ ਤਾਂ ਲੋਕੀ ਪ੍ਰਾਪਰਟੀਆਂ ਕਹਿੰਦੇ ਵੇਚਦੇ ਰਹੇ ਆ ਸਿਆਸਤਦਾਨ, ਅਸੀਂ ਪਹਿਲੇ ਆ ਜਿਨ੍ਹਾਂ ਨੇ ਖਰੀਦ ਲਿਆ। ਉਹ ਖਰੀਦਣ ਦੇ ਉੱਤੇ ਵੀ ਕਈ ਤਰ੍ਹਾਂ ਦੀ ਸਵਾਲ ਨੇ, ਇੱਕ ਵੱਖਰਾ ਵਿਸ਼ਾ ਕਿ ਉਹ ਫਾਇਦਾ ਕਿੰਨਾ ਕੁ ਦੇਊਗਾ ਥਰਮਲ ਪਲਾਂਟ ਜਿਹੜਾ ਖਰੀਦਿਆ ਗਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਬਣੀਆਂ ਹੋਈਆਂ, ਮੁੱਦਿਆਂ ਦੀ ਗੱਲ ਜੇ ਕਿਤੇ ਮਾੜੀ ਮੋਟੀ ਹੁੰਦੀ ਵੀ ਹੋਏਗੀ, ਪਰ ਨਿੱਜੀ ਤੌਰ ਦੇ ਉੱਤੇ ਹਮਲੇ ਜ਼ਿਆਦਾ ਹੋ ਰਹੇ ਆ। ਨਿੱਜੀ ਤੌਰ ਦੇ ਉੱਤੇ ਹਮਲੇ ਹੋਣ ਦਾ ਕਾਰਨ ਇਹ ਹੈ ਕਿ ਜਿਹੜਾ ਬਠਿੰਡਾ ਤੇ ਫਿਰੋਜ਼ਪੁਰ ਵਾਲਾ ਬਾਦਲਾਂ ਦਾ ਇਹ ਕਹਿ ਲਈਏ ਕਿ ਸੀਟਾਂ ਸੀ, ਉਸ ਨੂੰ ਬਦਲਣ ਦੇ ਸਿਆਸੀ ਸਮੀਕਰਨ ਜਿਹੜੇ ਬਦਲਣ ਦੀ ਖਾਤਰ ਇਸ ਤਰ੍ਹਾਂ ਦੀਆਂ ਗੱਲਾਂ ਜ਼ਿਆਦਾ ਹੋ ਰਹੀਆਂ। ਔਰ ਨਿੱਜੀ ਤੌਰ ਦੇ ਉੱਤੇ ਬਿਆਨ ਤਾਂ ਆਪਾਂ ਲੈਣਾ ਹੋਵੇ, ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਵੀ ਉਸੇ ਤਰ੍ਹਾਂ ਜਵਾਬ ਦੇ ਦਿੱਤਾ। ਸੁਖਪਾਲ ਸਿੰਘ ਖਹਿਰਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਐਨਡੀਪੀਐਸ ਦਾ ਸਾਡੀ ਸਰਕਾਰ ਆ ਜੇ, ਮੈਂ ਜੇਕਰ ਜਿਉਂਦਾ ਰਿਹਾ ਤਾਂ ਸਾਡੀ ਸਰਕਾਰ ਆ ਗਈ ਤੇ ਐਨਡੀਪੀਐਸ ਦਾ ਪਰਚਾ ਮੁੱਖ ਮੰਤਰੀ bhagwant mann ਤੇ ਵੀ ਕਰਨਾ।
ਹੁਣ ਇਹ ਕੋਈ ਗੱਲ ਇਹ ਵੀ ਚੰਗੀ ਨਹੀਂ ਹੈ ਕਿ ਜੇ ਅੱਜ ਉਹਨਾਂ ਦੇ ਉੱਤੇ ਜ਼ਿਆਦਤੀ ਹੋਈ, ਅੱਠ ਸਾਲ ਪੁਰਾਣਾ ਕੇਸ ਚਲਾਇਆ ਗਿਆ, ਸਾਰੇ ਲੋਕਾਂ ਨੇ ਕਿਹਾ ਕਿ ਹੋ ਸਕਦਾ ਹੈ ਧੱਕਾ ਹੈ, ਸੁਖਪਾਲ ਸਿੰਘ ਖਹਿਰਾ ਦੇ ਨਾਲ ਕਿਹਾ ਗਿਆ ਧੱਕਾ ਹੈ, ਪਰ ਜੇਕਰ ਅੱਜ ਸੁਖਪਾਲ ਸਿੰਘ ਖਹਿਰਾ ਕੱਲ੍ਹ ਨੂੰ ਸਰਕਾਰ ਆਉਣ ਤੇ ਇਸ ਤਰ੍ਹਾਂ ਕਰਦੇ, ਫਿਰ ਉਹ ਵੀ ਚੰਗੀ ਗੱਲ ਨਹੀਂ।
ਉਹ ਤੇ ਆਪ ਕਹਿੰਦੇ ਸੀ ਕਿ ਮੈਂ ਬਦ- ਬਦਲੇ ਦੀ ਭਾਵਨਾ ਨਾਲ ਕੰਮ ਕਦੇ ਨਹੀਂ ਕਰਨਾ ਹੈਗਾ। ਯਾਦ ਹੋਏਗਾ ਤੁਹਾਨੂੰ, ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ।
ਪ੍ਰੈਸ ਕਾਨਫਰੰਸ ਕੀਤੀ, ਅਸੀਂ ਖੁਦ ਇੰਟਰਵਿਊ ਕੀਤਾ ਸੀ ਜਦੋਂ ਜੇਲ੍ਹ ਤੋਂ ਬਾਹਰ ਆਏ ਸੀ। ਉਹ ਕਹਿੰਦੇ ਮੇਰੀ ਇਸ ਤਰ੍ਹਾਂ ਦੀ ਫਿਤਰਤ ਨਹੀਂ ਹੈ, ਜਾਂ bhagwant mann ਤੈਨੂੰ ਮਾਫ ਕੀਤਾ, ਇਹ ਉਹਨਾਂ ਦੇ ਸ਼ਬਦ ਹੈ। ਹੁਣ ਅੱਜ ਚੋਣ ਪ੍ਰਚਾਰ ਦੇ ਵਿੱਚ ਉਹ ਵੀ ਵਰਤ ਰਿਹਾ ਕਿ ਸੰਗਰੂਰ ਉਹਨਾਂ ਦਾ ਗੜ੍ਹ ਹੈ, aam aadmi party ਦੀ ਰਾਜਧਾਨੀ ਹੈ। ਜੇ ਮੈਂ ਅੱਜ ਇੱਥੇ ਗੱਲ ਠੋਕ ਕੇ ਕਹਿ ਗਿਆ ਤਾਂ ਫਿਰ ਇਹ ਵਧੀਆ ਬੱਲੇ ਬੱਲੇ ਹੋ ਜਾਣੀ ਆ, ਹੋ ਸਕਦਾ ਮੁੱਖ ਮੰਤਰੀ ਤੋਂ ਅੱਕ ਕੇ ਮੇਰੇ ਵਾਲੇ ਪਾਸੇ ਆ ਜਾਣ।
ਕਿਧਰੇ ਆ ਜਿਹੜਾ ਗੁੱਸਾ ਸੀਗਾ ਦਲਬੀਰ ਗੋਲਡੀ ਵਾਲਾ ਗੁੱਸਾ ਤੇ ਨਹੀਂ ਹੈਗਾ ਸੀ ਉਹ ਜਿਹੜਾ ਉਹ ਸਟੇਜ ਤੋਂ ਆ ਕੇ ਦਲਬੀਰ ਗੋਲਡੀ ਇੰਨਾ ਕੁਝ ਬੋਲ ਗਿਆ ਖਹਿਰਾ ਸਾਹਿਬ ਬਾਰੇ?
ਬਿਲਕੁਲ ਬਿਲਕੁਲ, ਦਲਵੀਰ ਸਿੰਘ ਗੋਲਡੀ ਵਾਲਾ ਕਈ ਤਰ੍ਹਾਂ ਦੇ ਫੈਕਟਰ ਹੈ, ਕਿਉਂਕਿ ਹੁਣ ਉਹਨਾਂ ਦੇ ਲਈ ਵੀ ਇੱਕ ਮੁੱਛ ਦਾ ਸਵਾਲ ਇਸ ਕਰਕੇ ਬਣਿਆ ਪਿਆ ਕਿ ਆ ਤੇ ਗਏ ਆ ਪਾਰਟੀ ਦੇ ਹੁਕਮ ਤੇ। ਦਲਵੀਰ ਗੋਲਡੀ ਨੇ ਤੇ ਇਹ ਵੀ ਕਹਿ ਦਿੱਤਾ, ਜਿਵੇਂ ਉਹ ਪਹਿਲਾਂ ਕਾਂਗਰਸ ਵੇਲੇ ਹੁੰਦੇ ਸੀ ਤੇ aam aadmi party ਵਾਲਿਆਂ ਨੂੰ ਅਗਾਹ ਕਰਦੇ ਸੀ ਕਿ ਬਚ ਜਾਇਓ ਭਾਈ, ਵਿੱਚ ਦੋ ਚਾਰ ਬੰਦੇ ਐਸੇ ਵੀ ਹੁੰਦੇ ਆ। ਹੁਣ ਉਹ aam aadmi party ਵੱਲ ਜਾ ਕੇ ਕਾਂਗਰਸੀਆਂ ਨੂੰ ਕਹਿ ਰਿਹਾ, ਆਪਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਸੁਖਪਾਲ ਖਹਿਰਾ ਦੇ ਮਗਰ ਲੱਗ ਕੇ ਨਾ ਆਪ ਦੇ ਵਿੱਚ ਪਾਟੋ ਧਾੜ ਬਣਾ ਲਿਓ, ਆਪਸ 'ਚ ਨਾ ਲੜ ਪਿਓ, ਚਾਰ ਜੂਨ ਤੋਂ ਬਾਅਦ ਇਹਨਾਂ ਨੇ ਕਿਤੇ ਨਹੀਂ ਦੇਖਣਾ। ਤੇ ਇਸ ਤਰ੍ਹਾਂ ਦੀਆਂ ਗੱਲਾਂ ਦੇ ਕਰਕੇ ਇੱਕ ਦੂਜੇ ਦੇ ਖਿਲਾਫ ਨਿੱਜੀ ਬਿਆਨ ਬਹੁਤ ਜ਼ਿਆਦਾ ਹੋ ਰਿਹਾ। ਇਹਦਾ ਫਾਇਦਾ ਕਿੰਨਾ ਹੁੰਦਾ, ਨੁਕਸਾਨ ਕਿੰਨਾ ਹੁੰਦਾ, ਪਰ ਪੰਜਾਬ ਦੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਚਾਹੀਦੀਆਂ, ਉਹਨਾਂ ਨੂੰ ਕੰਮ ਚਾਹੀਦਾ, ਉਹਨਾਂ ਨੂੰ ਤਰੱਕੀ ਚਾਹੀਦੀ ਹੈ।
ਅਗਲੇ ਮੁੱਦੇ ਦੀ ਗੱਲ ਕਰ ਲਈਏ, ਇੱਕ ਸੀਟ ਹੋਰ ਚਰਚਾ ਦਾ ਵਿਸ਼ੇ ਬਣੀ ਹੋਈ ਹੈ, ਜਿਹੜੀ ਫਰੀਦਕੋਟ ਸੀਟ ਹੈ। hans raj hans, karamjit anmol ਦੋਨੋਂ ਚੋਟੀ ਦੇ ਕਲਾਕਾਰ ਨੇ। ਕਰਮਜੀਤ ਅਨਮੋਲ ਦੇ ਨਾਲ ਨਿੱਤ ਨਵਾਂ ਕਲਾਕਾਰ ਆ ਕੇ ਪ੍ਰਚਾਰ ਕਰਦਾ ਹੈ, hans raj hans ਇਕੱਲੇ ਰਹਿ ਗਏ ਨੇ। ਤੇ ਜਿਹੜੇ hans raj hans ਇਕੱਲੇ ਰਹਿ ਗਏ ਨੇ, ਕੀ ਉਹਨਾਂ ਨਾਲ ਜਿਹੜੇ ਕਲਾਕਾਰ ਨਹੀਂ ਤੁਰ ਰਹੇ ਜਾਂ ਉਹਨੂੰ ਕੋਈ ਕਲਾਕਾਰ ਪਸੰਦ ਨਹੀਂ ਕਰਦਾ ਤਾਂ ਨਹੀਂ ਤੁਰ ਰਹੇ, ਕਿ ਕੋਈ ਮਜਬੂਰੀ ਹੈ ਉਹਨਾਂ ਦੀ ਵੀ ਕੀ ਇਹਦੇ ਨਾਲ ਜਾਵਾਂਗੇ ਤੇ ਕੱਲ੍ਹ ਨੂੰ ਅਸੀਂ ਔਖੇ ਹੋ ਜਾਵਾਂਗੇ?
ਜਿੱਥੋਂ ਤੱਕ ਰਹੀ ਗੱਲ ਇਸ ਫਰੀਦਕੋਟ ਸੀਟ ਦੀ, ਫਰੀਦਕੋਟ ਲੋਕ ਸਭਾ ਹਲਕਾ ਸਾਰੇ ਜਾਣਦੇ ਇੱਕ ਰਿਜ਼ਰਵ ਵੀ ਹੈ, ਔਰ ਦੋ ਕਲਾਕਾਰ ਉਮੀਦਵਾਰ ਉਹ ਉਮੀਦ ਉਮੀਦਵਾਰ ਨੇ ਜਿਨ੍ਹਾਂ ਨੇ ਕਦੇ ਇਕੱਠਿਆਂ ਕੰਮ ਵੀ ਕੀਤਾ, ਵਿਚਰਦੇ ਵੀ ਹੈ, ਕਿਉਂਕਿ ਕਲਾਕਾਰਾਂ ਦਾ ਆਪਸੀ ਭਾਈਚਾਰਾ ਵੀ ਹੁੰਦਾ। ਜਿੱਥੋਂ ਤੱਕ ਤੁਸੀਂ ਕਿਹਾ ਕਿ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਕਦੇ ਉੱਥੇ ਬੀਨੂ ਢਿੱਲੋਂ ਚਲੇ ਜਾਂਦੇ ਆ, ਕਦੇ ਉੱਥੇ ਕੋਈ ਹੋਰ ਚਲਿਆ ਜਾਂਦਾ ਹੈ, ਕਦੇ ਰੌਸ਼ਨ ਪ੍ਰਿੰਸ, ਕਦੇ ਕੋਈ ਹੋਰ ਕਲਾਕਾਰ, ਇਹ ਸਾਰੇ ਕਲਾਕਾਰ ਉਹਨਾਂ ਦੇ ਹੱਕ 'ਚ ਹੀ ਕਿਉਂ ਆ ਰਹੇ ਆ ਕਰਮਜੀਤ ਅਨਮੋਲ ਦੇ? ਉਸ ਦੀ ਵਜ੍ਹਾ ਇਹ ਵੀ ਹੈ ਕਿ ਮੁੱਖ ਮੰਤਰੀ bhagwant mann ਦੇ ਸਾਰਿਆਂ ਨੂੰ ਪਤਾ ਹੈ ਕਿ ਜਿਗਰੀ ਯਾਰ ਕੌਣ ਨੇ, ਹੰਸਰਾਜ ਹੰਸ ਜਾਂ ਕਰਮਜੀਤ ਅਨਮੋਲ। ਸਾਰੇ ਜਾਣਦੇ ਕਿ ਕਰਮਜੀਤ ਅਨਮੋਲ, ਤੇ ਪੰਜਾਬ ਸਰਕਾਰ ਕਿਹਦੀ ਹੈ? ਮੁੱਖ ਮੰਤਰੀ bhagwant mann ਅਗਵਾਈ ਕਰ ਰਹੇ ਹੋ ਸਰਕਾਰ ਦੀ। ਤਾਂ ਹੋ ਸਕਦਾ ਮੁੱਖ ਮੰਤਰੀ ਨੇ ਵੀ ਬੇਨਤੀ ਕੀਤੀ ਹੋਵੇ ਆਪਣੇ ਕਲਾਕਾਰ ਭਾਈਚਾਰੇ ਨੂੰ ਵੀ ਭਾਈ ਹਾਜ਼ਰੀ ਲਵਾ ਦਿਓ, ਕਿਉਂਕਿ ਆਪਣਾ ਬੰਦਾ ਉਮੀਦਵਾਰ ਹੈ, ਆਪਾਂ ਇਹਨੂੰ ਜਿਤਾਉਣਾ ਹੈ। ਕਿਉਂਕਿ ਇੱਥੇ ਪਹਿਲਾਂ ਕੌਣ ਜਿੱਤਦਾ ਰਿਹਾ? ਮੁਹੰਮਦ ਸਦੀਕ ਸਾਹਿਬ, ਉਹਨਾਂ ਦੀ ਵੱਖਰੀ ਗੱਲ ਹੈ, ਟਿਕਟ ਕੱਟੀ ਗਈ, ਅਮਰਜੀਤ ਸਿੰਘ ਅਮਰਜੀਤ ਕੌਰ ਸਾਹੂਕੇ ਨੂੰ ਟਿਕਟ ਦਿੱਤੀ ਗਈ, ਪਰ ਉਹਨਾਂ ਨੇ ਵੀ ਹੋ ਸਕਦਾ ਬੇਨਤੀ ਕੀਤੀ ਹੋਵੇ। ਇਸ ਕਰਕੇ ਸਾਰੇ ਹੀ ਕਲਾਕਾਰ ਜਿਹੜੇ ਸ਼ਾਇਦ ਅੰਦਰੂਨੀ ਤੌਰ ਤੇ ਨਾ ਵੀ ਚਾਹੁੰਦੇ ਹੋਣ ਜਾਂ ਚਾਹੁੰਦੇ ਹੋਣ, ਆਪਣੀ ਮਰਜ਼ੀ ਨਾਲ ਹੀ ਆ ਰਿਹਾ, ਕਿਸੇ ਨਾਲ ਧੱਕਾ ਤਾਂ ਹੋ ਨਹੀਂ ਰਿਹਾ। ਕਿਸੇ ਵੀ ਕਲਾਕਾਰ ਨੇ ਅੱਜ ਤੱਕ ਇਹ ਤਾਂ ਕਿਹਾ ਨਹੀਂ ਕਿ ਮੇਰੀ ਮਜਬੂਰੀ ਬਣ ਗਈ ਮੈਂ ਆ ਗਿਆ। ਸਾਰੇ ਕਹਿੰਦੇ ਸਾਡਾ ਭਰਾ ਹੈ ਕਰਮਜੀਤ ਅਨਮੋਲ, ਇਸ ਕਰਕੇ ਆ ਰਹੇ
ਪਰ ਪਰ ਇਹ ਜ਼ਰੂਰ ਕਹਿ ਦਿੰਦੇ ਕਲਾਕਾਰ ਕਦੀ ਕਦੀ ਲਾਈਵ ਹੋ ਕੇ ਜਾਂ ਫੋਨ ਤੇ ਕਿਸੇ ਨੂੰ ਵੀ bhagwant mann ਸਾਡਾ ਯਾਰ ਹੈ, ਵੇਖ ਲਓ ਫਿਰ।
ਹੂੰ ਇਹ ਤਾਂ ਸਾਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਇੱਕ ਦੂਜੇ ਨੂੰ ਮਨਾਇਆ ਵੀ ਜਾ ਰਿਹਾ, ਕਿਹਾ ਵੀ ਜਾ ਰਿਹਾ ਕਿ ਆਪਾਂ ਕਰਮਜੀਤ ਅਨਮੋਲ ਦੇ ਹੱਕ 'ਚ ਪ੍ਰਚਾਰ ਕਰਨਾ ਹੈ। ਔਰ ਨਾਲ ਦੂਸਰੇ ਪਾਸੇ ਜੇਕਰ ਹੰਸਰਾਜ ਹੰਸ ਦੀ ਗੱਲ ਕਰੀਏ, ਉਹਨਾਂ ਦੇ ਲਈ ਤਾਂ ਦੋ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਨਾ ਚੁਣੌਤੀਆਂ। ਇੱਕ ਪਾਸੇ ਕਿਸਾਨਾਂ ਦਾ ਲਗਾਤਾਰ ਵਿਰੋਧ, ਕਿਸਾਨਾਂ ਦਾ ਵਿਰੋਧ ਝੱਲਣਾ ਪੈ ਰਿਹਾ, ਉਹ ਨਿਮਾਣੇ ਜਿਹੇ ਬਣ ਕੇ ਕਹਿ ਦਿੰਦੇ ਆ ਕਿ ਮੈਨੂੰ ਗਰੀਬ ਨੂੰ ਇਕੱਲੇ ਨੂੰ ਕਿਉਂ, ਹੋਰ ਵੀ ਬਹੁਤ ਹੈ, ਪਰ ਉਹਨਾਂ ਦੇ ਮੂੰਹ 'ਚ ਹਾਲੇ ਮੰਦੀ ਸ਼ਬਦਾਵਲੀ ਨਹੀਂ ਨਿਕਲੀ। ਕਈ ਥਾਵਾਂ ਦੇ ਉੱਤੇ ਬੀਜੇਪੀ ਦੇ ਵਰਕਰਾਂ ਨੇ, ਆਗੂਆਂ ਨੇ ਬਹੁਤ ਜ਼ਿਆਦਤੀਆਂ ਕੀਤੀਆਂ, ਬੜੀ ਮੰਦੀ ਚੰਗੀ ਸ਼ਬਦਾਵਲੀ ਆ ਜਿਹੜੀ ਵਰਤੀ, ਜਿਸ ਤੇ ਕਰਕੇ ਉਹਨਾਂ ਨੂੰ ਖਮਿਆਜੇ ਵੀ ਭੁਗਤਣੇ ਪੈ ਰਹੇ ਆ, ਚਾਹੇ ਉਹ ਕਿਸੇ ਪਾਸੇ ਵੀ ਆਵਾਜ਼ ਆਈ ਹੋਵੇ। ਜੇਕਰ ਕਿਸਾਨਾਂ ਦੇ ਖਿਲਾਫ ਜਿਵੇਂ ਸੁਸ਼ੀਲ ਰਿੰਕੂ ਦੇ ਵਿਵਾਦਤ ਬਿਆਨ ਬਹੁਤ ਆਏ ਆ ਕਿਸਾਨਾਂ ਨੂੰ ਲੈ ਕੇ, ਗੁੰਡੇ ਤੱਕ ਕਹਿ ਦਿੰਦੇ, ਹੋਰ ਬਹੁਤ ਕੁਝ, ਪਰ ਹਾਲੇ ਤੱਕ ਹੰਸਰਾਜ ਹੰਸ ਨੇ ਇੱਕ ਨਹੀਂ ਕਿਹਾ। ਜੇ ਨਹੀਂ ਕਹਿਣਗੇ ਤਾਂ ਉਹ ਬਚੇ ਰਹਿਣਗੇ, ਜੇਕਰ ਉਹ ਕਹਿਣਗੇ ਤੇ ਉਹਨਾਂ ਦਾ ਸਿਆਸੀ ਨੁਕਸਾਨ ਜਿੰਨਾ ਹੋ ਰਿਹਾ ਇਦੋਂ ਵੀ ਵੱਧ ਹੋ ਸਕਦਾ। ਹੁਣ ਕਲਾਕਾਰ ਉਹਨਾਂ ਦੀ ਹਮਾਇਤ ਤੇ ਕਿਉਂ ਨਹੀਂ ਆ ਰਹੇ? ਸਿਰਫ ਜਿਹੜੇ ਬੀਜੇਪੀ ਦੇ ਨਾਲ ਜੁੜ ਚੁੱਕੇ ਆ ਸਿੱਧੇ ਤੌਰ ਦੇ ਉੱਤੇ, ਜਿਵੇਂ ਹੌਬੀ ਧਾਲੀਵਾਲ ਇੱਕ ਉਦਾਹਰਨ ਹੈ, ਉਹਨਾਂ ਨੇ ਤਾਂ ਪ੍ਰਚਾਰ ਕੀਤਾ ਕਿਉਂਕਿ ਉਹਨਾਂ ਨੇ ਤੇ ਉਹ ਤਾਂ ਵਰਕਰ ਵੀ ਆ ਬੀਜੇਪੀ ਪਾਰਟੀ ਦੇ, ਪਰ ਜਿਹੜੇ ਕਲਾਕਾਰਾਂ ਦਾ ਹੜ ਕਰਮਜੀਤ ਅਨਮੋਲ ਮਗਰ ਤਾਂ ਖੜਾ ਕਿਉਂਕਿ ਉਹ ਮੁੱਖ ਮੰਤਰੀ bhagwant mann ਦੇ ਜਿਗਰੀ ਯਾਰ ਨੇ, ਔਰ ਹੰਸਰਾਜ ਹੰਸ ਦੇ ਨਾਲ ਬੇਸ਼ੱਕ ਉਹ ਕਲਾਕਾਰ ਦੇ ਤੌਰ ਦੇ ਉੱਤੇ bhagwant mann ਉਹਨਾਂ ਦਾ ਸਤਿਕਾਰ ਕਰਦੇ ਹੋਣ, ਪਰ ਸਿਆਸੀ ਤੌਰ ਤੇ ਨਹੀਂ, ਕਿਉਂਕਿ ਲਗਾਤਾਰ ਚਾਹੇ ਉਹ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਉੱਤੇ ਕਾਰਵਾਈ ਹੋਈ, ਇਸ ਕਰਕੇ ਵੀ ਮੁੱਖ ਮੰਤਰੀ bhagwant mann ਔਖੇ ਰਹੇ, ਬੀਜੇਪੀ ਦੇ ਖਿਲਾਫ ਬੜੇ ਬਿਆਨ ਦਿੰਦੇ ਆ, ਔਰ ਇੱਥੇ ਵੀ ਕਹਿੰਦੇ ਆ ਕਿ ਕਿਸਾਨ ਕਿਸਾਨਾਂ ਦੇ ਨਾਲ ਜੋ ਜੋ ਕੁਝ ਕੀਤਾ ਗਿਆ, ਜਿਵੇਂ ਗੋਲੀਆਂ ਚਲਾਈਆਂ ਗਈਆਂ, ਮੁੱਖ ਮੰਤਰੀ bhagwant mann ਖੁਦ, ਹਾਲਾਂਕਿ ਪੰਜਾਬ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠਦੇ ਆ ਕਿ ਇਹਨਾਂ ਨੇ ਕੀ ਕੀਤਾ, ਸਿਰਫ ਜ਼ੀਰੋ ਐਫ ਆਈ ਆਰ ਤੋਂ ਇਲਾਵਾ ਹੋਰ ਕਾਰਵਾਈ ਵੀ ਹੋਣੀ ਚਾਹੀਦੀ ਸੀ, ਪਰ ਮੁੱਖ ਮੰਤਰੀ bhagwant mann ਨਹੀਂ ਚਾਹਣਗੇ ਕਿ ਮੇਰਾ ਯਾਰ ਹਾਰੇ ਤੇ ਹੰਸਰਾਜ ਹੰਸ ਜਿੱਤਣ, ਇਸ ਕਰਕੇ ਸਾਰੇ ਕਲਾਕਾਰਾਂ ਦਾ ਹੜ੍ਹ ਆ ਜਿਹੜਾ ਉਹ ਦੂਜੇ ਪਾਸੇ ਨੂੰ ਤੁਰ ਰਿਹਾ। ਔਰ ਜਿੱਥੋਂ ਤੱਕ ਰਹੀ ਗੱਲ ਕਲਾਕਾਰਾਂ ਦੀ, ਇੱਕ ਤਾਂ ਆਪਸ ਵਿੱਚ ਇਹ ਖਿੱਚੋਤਾਣ ਹੋ ਗਈ, ਔਰ ਇਸ ਵਿੱਚ ਇਹ ਵੀ ਕੋਈ ਸ਼ੱਕ ਨਹੀਂ ਕਿ ਹੁਣ ਤੱਕ ਜਿਵੇਂ ਕਲਾਕਾਰ ਆ ਰਹੇ, ਕਲਾਕਾਰਾਂ ਨੂੰ ਸੁਣਿਆ ਵੀ ਵੱਧ ਜਾਂਦਾ, ਜਿਹੜੇ ਬੋਲਦੇ ਆ, ਜਿਹੜੇ ਇੱਥੇ ਗੱਲ ਕਰਦੇ ਆ ਤਾਂ ਉਹਨਾਂ ਨੂੰ ਸੁਣਿਆ ਜਾਂਦਾ, ਲੋਕ ਵੀ ਆ ਜਿਹੜੇ ਖੁਸ਼ ਹੁੰਦੇ ਆ। ਕਲਾਕਾਰਾਂ ਦੇ ਨਾਲ ਰਾਜਨੀਤੀ ਦੇ ਵਿੱਚ ਆਉਣਾ ਕੋਈ ਮਾੜੀ ਗੱਲ ਨਹੀਂ, ਹਰੇਕ ਨੂੰ ਹੱਕ ਹੈ, ਪਰ ਕਲਾਕਾਰਾਂ ਨੇ ਜਾਂ ਐਕਟਰਾਂ ਨੇ ਹੁਣ ਤੱਕ ਪੰਜਾਬ ਨੂੰ ਜਾਂ ਕਿਸੇ ਵੀ ਦੇਸ਼ ਦੇ ਕੋਨੇ 'ਚ ਐਮਪੀ ਬਣ ਕੇ ਦਿੱਤਾ ਕੀ ਹੈ, ਸਭ ਤੋਂ ਵੱਡਾ ਸਵਾਲ ਹੈ। ਇਹ ਲੋਕਾਂ ਨੂੰ ਵੀ ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਜੇਕਰ ਅਸੀਂ ਕਿਸੇ ਅਦਾਕਾਰ ਨੂੰ, ਕਲਾਕਾਰ ਨੂੰ ਬਣਾ ਕੇ ਭੇਜ ਦਿੰਦੇ ਹਾਂ, ਚਾਹੇ ਵਿਧਾਨ ਸਭਾ ਚਾਹੇ ਪਾਰਲੀਮੈਂਟ, ਸਾਡੇ ਲਈ ਉਹ ਕਰਦੇ ਕੀ ਹੈ, ਇਹ ਬਹੁਤ ਵੱਡਾ ਸਵਾਲ ਹੈ। ਔਰ ਜਿੱਥੋਂ ਤੱਕ ਰਹੀ ਗੱਲ ਕਿਸਾਨਾਂ ਦੀ ਇੱਧਰ ਘੇਰਨ ਦੀ, ਅੱਜ ਇੱਕ ਗਤੀਵਿਧੀ ਹੋਰ ਸਾਹਮਣੇ ਆਈ ਹੈ ਕਿ ਮੁੱਖ ਮੰਤਰੀ bhagwant mann ਦਾ ਜਿਹੜਾ ਰੋਡ ਸ਼ੋਅ ਸੀ, ਉਸ ਤੋਂ ਪਹਿਲਾਂ ਕਿਸਾਨਾਂ ਨੂੰ ਵੀ ਉੱਥੋਂ ਚੁੱਕ ਚੁੱਕ ਕੇ ਪੁਲਿਸ ਲੈ ਗਈ ਹੈ। ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਸਾਰੇ ਆਜ਼ਾਦ ਹੈ, ਇੱਕ ਪਾਸੇ ਕਿਸਾਨ ਬੀਜੇਪੀ ਦੇ ਵਰਕਰਾਂ ਉਮੀਦਵਾਰਾਂ ਨੂੰ, ਵਰਕਰਾਂ ਨੂੰ ਉਹਨਾਂ ਨਾਲ ਖਿੱਚੋਤਾਣ ਘੇਰ ਰਿਹਾ ਕਿ ਸਾਡੇ ਨਾਲ ਇਨਸਾਫ ਕਿੱਥੇ ਹੈ, ਵਾਅਦਾ ਕਰਕੇ ਤੁਸੀਂ ਮੁੱਕਰ ਜਾਂਦੇ ਹੋ। ਦੂਜੇ ਪਾਸੇ ਪੰਜਾਬ ਸਰਕਾਰ ਨੂੰ ਵੀ ਇਹ ਮੁਸੀਬਤਾਂ ਝੱਲਣੀਆਂ ਪੈ ਰਹੀਆਂ। ਜੇਕਰ ਮੁੱਖ ਮੰਤਰੀ ਵੀ ਕਿਸੇ ਥਾਂ ਦੇ ਉੱਤੇ ਰੋਡ ਪ੍ਰਚਾਰ ਕਰਨ, ਰੋਡ ਸ਼ੋਅ ਕਰਨ ਜਾਂਦੇ ਆ ਆਪਣੇ ਉਮੀਦਵਾਰਾਂ ਲਈ, ਤਾਂ ਉੱਥੇ ਜਿਹੜੇ ਕਿਸਾਨ ਵਿਰੋਧ ਕਰਨ ਦੇ ਲਈ ਆਉਂਦੇ ਆ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਵਿਰੋਧ ਕਿਉਂ ਨਹੀਂ ਕਰਨ ਦਿੱਤਾ ਜਾਂਦਾ, ਸਵਾਲ ਕਿਉਂ ਨਹੀਂ ਕਰਨ ਦਿੱਤਾ ਜਾਂਦਾ, ਉਹਨਾਂ ਨੂੰ ਕਿਉਂ ਥਾਣਿਆਂ 'ਚ ਡੱਕ ਲਿਆ ਜਾਂਦਾ? ਇਹ ਵੀ ਇੱਕ ਗਤੀਵਿਧੀ ਜਿਹੜੀ ਦੇਖਣ ਨੂੰ ਮਿਲੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਤਿੰਨ ਮੁੱਦਿਆਂ ਤੇ ਗੱਲ ਕੀਤੀ। ਤੁਹਾਨੂੰ ਸਾਡੇ ਤਿੰਨ ਮੁੱਦੇ ਕਿਵੇਂ ਲੱਗੇ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।